ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਪ੍ਰਭ ਆਸਰਾ ਸੰਸਥਾ ਕੁਰਾਲੀ ਦੇ ਵੱਲੋਂ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਪਰ ਮੁਫਤ ਮੈਡੀਕਲ ਕੈਂਪ ਲਗਾਇਆ ਗਿਆ ਹੈ। ਜੋੜਮੇਲ ਦੇ ਦੌਰਾਨ ਸੰਗਤ ਨੂੰ ਕੋਈ ਵੀ ਦਿੱਕਤ ਆਉਂਦੀ ਹੈ ਜਾਂ ਫਿਰ ਮੈਡੀਕਲ ਸਹੂਲਤ ਦੀ ਲੋੜ ਪੈਂਦੀ ਹੈ ਤਾਂ ਉਹਨਾਂ ਨੂੰ ਕੋਈ ਵੀ ਪਰੇਸ਼ਾਨੀ ਨਾ ਹੋਵੇ ਤੇ ਈਜ਼ੀਲੀ ਉਹਨਾਂ ਨੂੰ ਜਿਹੜੀ ਕਿ ਦਵਾਈ ਮੁਹੱਈਆ ਕਰਵਾਈ ਜਾ ਸਕੇ।
23 ਤਰੀਕ ਨੂੰ ਅਸੀਂ ਇੱਥੇ ਪਹੁੰਚ ਗਏ ਸੀ ਪੂਰੀ ਟੀਮ ਦੇ ਨਾਲ, ਤਕਰੀਬਨ 15 ਮੈਂਬਰ ਆ ਸਾਡੇ। ਡੇ ਐਂਡ ਨਾਈਟ ਕੈਂਪ ਲੱਗ ਰਿਹਾ ਹੈਗਾ ਤੇ ਦੋ ਐਂਬੂਲੈਂਸਿਸ ਸਾਡੀਆਂ ਇੱਥੇ 24 ਘੰਟੇ ਹਾਜ਼ਰ ਹੈ। ਕਈ ਬੇਹੋਸ਼ ਹੋ ਕੇ ਗਿਰੇ ਆ, ਕਈਆਂ ਨੂੰ ਦੌਰੇ ਪਏ ਆ, ਕਈਆਂ ਨੂੰ ਸਾਹ ਦੀ ਪ੍ਰੋਬਲਮ ਆਈ ਆ, ਨੈਬੂਲਾਈਜ਼ ਕਰਨਾ ਪਿਆ ਤੇ ਜ਼ਖਮਾਂ ਨਾਲ ਕਈ ਕਿਸੇ ਦੇ ਸਿਰ ਤੇ ਕੁਝ ਲੱਗ ਗਿਆ ਜਾਂ ਕਾਫੀ ਬਲੀਡਿੰਗ ਹੋ ਰਹੀ ਸੀਗੀ, ਐਕਸੀਡੈਂਟ ਹੋ ਗਿਆ। ਕਾਫੀ ਕੇਸ ਹੈ ਜਿਹੜੇ ਕਿ ਸੰਸਥਾ ਨੇ ਇੱਥੇ ਹੀ ਸੰਭਾਲੇ ਆ, ਬਟ ਪਰਮਾਤਮਾ ਦੀ ਕਿਰਪਾ ਦੇ ਨਾਲ ਇਹ ਸਾਰੇ ਹੀ ਸੇਫ ਹੈ।
ਬਹੁਤ ਵੱਡਾ ਉਪਰਾਲਾ ਇਹਨਾਂ ਦਾ।
ਜੀ।
4 ਦਿਨ ਹੋ ਗਏ ਇਹਨਾਂ ਨੂੰ ਇੱਥੇ ਕੈਂਪ ਲਾਏ ਨੂੰ। ਐਂਬੂਲੈਂਸਾਂ ਲਾਈਆਂ ਨੇ, ਦਵਾਈਆਂ ਦੇ ਰਹੇ ਆ। ਕਿਸੇ ਨੂੰ ਪ੍ਰੋਬਲਮ ਆਉਂਦੀ ਹੈ, ਉਹਨਾਂ ਨੂੰ ਹਸਪੀਟਲ ਤੱਕ ਛੱਡ ਕੇ ਆਉਂਦੇ ਆ, ਆਪ ਵੀ ਇਲਾਜ ਕਰਦੇ ਆ।
ਸੰਗਤ ਜੀ, ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਦਸਮ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਾਰੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਸ੍ਰੀ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਦੇ ਉੱਪਰ ਸ਼ਹੀਦੀ ਜੋੜ ਮੇਲ ਚੱਲ ਰਿਹਾ ਹੈ। ਦੇਖ ਸਕਦੇ ਹੋ ਮੇਰੇ ਪਿੱਛੇ ਕਿੰਨੀ ਵੱਡੀ ਤਾਦਾਦ ਦੇ ਵਿੱਚ ਜਿਹੜੀਆਂ ਸੰਗਤਾਂ ਹੈਗੀਆਂ ਨੇ, ਇਸ ਸ਼ਹੀਦੀ ਜੋੜ ਮੇਲ ਮੌਕੇ ਦੇ ਉੱਪਰ ਲਾਸਾਨੀ ਸ਼ਹਾਦਤ ਨੂੰ ਸਜਦਾ ਕਰਨ ਦੇ ਲਈ ਪਹੁੰਚ ਰਹੀਆਂ ਨੇ। ਨਾ ਸਿਰਫ ਪੰਜਾਬ ਸਗੋਂ ਵੱਖ-ਵੱਖ ਰਾਜਾਂ ਅਤੇ ਦੇਸ਼ਾਂ ਵਿਦੇਸ਼ਾਂ ਤੋਂ ਵੀ ਵੱਡੀ ਤਾਦਾਦ ਦੇ ਵਿੱਚ ਸੰਗਤਾਂ ਦੀ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਦੇ ਉੱਪਰ ਜਿਹੜੀ ਆ ਉਹ ਆਮਦ ਦੇਖਣ ਨੂੰ ਮਿਲ ਰਹੀ ਹੈ, ਜਿੱਥੇ ਕਿ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ, ਗੁਰਦੁਆਰਾ ਸ਼੍ਰੀ ਸ਼ੀਸ਼ਗੰਜ ਸਾਹਿਬ ਵਿਖੇ ਜਿੱਥੇ ਹੈ ਵਿਸ਼ੇਸ਼ ਧਾਰਮਿਕ ਸਮਾਗਮ ਕਰਵਾਏ ਜਾ ਰਹੇ ਨੇ ਅਤੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਸਜਦਾ ਕੀਤਾ ਜਾ ਰਿਹਾ ਹੈ। ਪਰ ਇਸੇ ਦੌਰਾਨ ਜਿਹੜਾ ਕਿ ਸੰਗਤਾਂ ਦੀ ਆਮਦ ਨੂੰ ਮੁੱਖ ਰੱਖਦਿਆਂ ਹੋਇਆਂ ਉਹਨਾਂ ਨੂੰ ਲੈ ਕੇ ਖਾਸ ਇੰਤਜ਼ਾਮ ਵੀ ਕੀਤੇ ਗਏ ਹੈਗੇ ਨੇ। ਵੱਖ-ਵੱਖ ਜਿਹੜੀਆਂ ਕਿ ਧਾਰਮਿਕ ਸੰਸਥਾਵਾਂ ਨੇ, ਉਹਨਾਂ ਦੇ ਵੱਲੋਂ ਲੰਗਰ ਦਾ ਪ੍ਰਬੰਧ ਕੀਤਾ ਗਿਆ ਹੈ ਅਤੇ ਕਈਆਂ ਦੇ ਵੱਲੋਂ ਜਿਹੜਾ ਕੀ ਹੈ ਸੰਗਤਾਂ ਦੀ ਸਹੂਲਤ ਨੂੰ ਲੈ ਕੇ ਮੈਡੀਕਲ ਸੁਵਿਧਾ ਵੀ ਪ੍ਰਦਾਨ ਕੀਤੀ ਜਾ ਰਹੀ ਹੈ। ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਪ੍ਰਭ ਆਸਰਾ ਸੰਸਥਾ ਕੁਰਾਲੀ ਦੇ ਵੱਲੋਂ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਪਰ ਮੁਫਤ ਮੈਡੀਕਲ ਕੈਂਪ ਲਗਾਇਆ ਗਿਆ ਹੈ ਤਾਂ ਕਿ ਜੇਕਰ ਇਸ ਜੋੜਮੇਲ ਦੇ ਦੌਰਾਨ ਸੰਗਤ ਨੂੰ ਕੋਈ ਵੀ ਦਿੱਕਤ ਆਉਂਦੀ ਹੈ ਜਾਂ ਫਿਰ ਮੈਡੀਕਲ ਸਹੂਲਤ ਦੀ ਲੋੜ ਪੈਂਦੀ ਹੈ ਤਾਂ ਉਹਨਾਂ ਨੂੰ ਕੋਈ ਵੀ ਪਰੇਸ਼ਾਨੀ ਨਾ ਹੋਵੇ ਤੇ ਈਜ਼ੀਲੀ ਉਹਨਾਂ ਨੂੰ ਜਿਹੜੀ ਕਿ ਦਵਾਈ ਮੁਹੱਈਆ ਕਰਵਾਈ ਜਾ ਸਕੇ, ਉਹਨਾਂ ਦਾ ਇਲਾਜ ਹੋ ਸਕੇ। ਸੋ ਇਸ ਸੰਬੰਧੀ ਹੋਰ ਵਧੇਰੇ ਗੱਲਬਾਤ ਕਰਾਂਗੇ। ਸਾਡੇ ਨਾਲ ਪ੍ਰਭ ਆਸਰਾ ਸੰਸਥਾ ਦੇ ਜਿਹੜੇ ਕਿ ਮੁੱਖ ਸੇਵਾਦਾਰ ਹੈਗੇ ਨੇ, ਬੀਬੀ ਰਜਿੰਦਰ ਕੌਰ ਜੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਵਾਹਿਗੁਰੂ ਜੀ ਦਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਬਾਕੀ ਜੀ ਹਰੇਕ ਕੋਈ ਜਿਹੜਾ ਕਿ ਬਹੁਤ ਵਿਰਲਾ ਹੁੰਦਾ ਜਿਸ ਦੇ ਵੱਲੋਂ ਹੋਰਨਾਂ ਦਾ ਜਿਹੜਾ ਕਿ ਦੁੱਖ ਵੰਡਾਉਣ ਦੇ ਵਿੱਚ ਆਪਣਾ ਯੋਗਦਾਨ ਪਾਇਆ ਜਾਂਦਾ ਹੈ। ਲੰਗਰ ਤਾਂ ਹੋਰ ਵੀ ਬਥੇਰੇ ਲੱਗੇ ਨੇ, ਪਰ ਤੁਹਾਡੇ ਵੱਲੋਂ ਦਵਾਈਆਂ ਦਾ ਲੰਗਰ ਲਗਾਇਆ ਗਿਆ, ਤੇ ਕਦੋਂ ਤੋਂ ਤੁਸੀਂ ਇੱਥੇ ਸੇਵਾ ਨਿਭਾ ਰਹੇ ਹੋ?
23 ਤਰੀਕ ਨੂੰ ਅਸੀਂ ਇੱਥੇ ਪਹੁੰਚ ਗਏ ਸੀ ਪੂਰੀ ਟੀਮ ਦੇ ਨਾਲ, ਤਕਰੀਬਨ 15 ਮੈਂਬਰ ਆ ਸਾਡੇ। ਡੇ ਐਂਡ ਨਾਈਟ ਕੈਂਪ ਲੱਗ ਰਿਹਾ ਹੈਗਾ ਤੇ ਦੋ ਐਂਬੂਲੈਂਸਿਸ ਸਾਡੀਆਂ ਇੱਥੇ 24 ਘੰਟੇ ਹਾਜ਼ਰ ਹੈ ਤੇ ਐਮਰਜੈਂਸੀਜ਼ ਬਹੁਤ ਆ ਰਹੀਆਂ। ਕੱਲ ਤਾਂ ਇੱਕ ਬੱਚਾ ਛੱਤ ਤੋਂ ਗਿਰ ਗਿਆ ਸੀਗਾ ਛੋਟਾ ਜਿਹਾ, ਜਿਹੜਾ ਕਿ ਕਾਫੀ ਹਾਲਤ ਸੀਰੀਅਸ ਸੀਗੀ, ਉਹਨੂੰ ਬਿਨਾਂ ਦੇਰੀ ਹਸਪੀਟਲ ਪਹੁੰਚਾਇਆ। ਲੇਕਿਨ ਬਾਕੀਆਂ ਨੂੰ ਸਾਡੀ ਡਾਕਟਰ ਦੀ ਟੀਮ ਹੈਗੀ ਹੈ, ਪੈਰਾਮੈਡੀਕਲ ਸਟਾਫ ਹੈਗਾ, ਉਹਨਾਂ ਨੂੰ ਸੰਭਾਲ ਲਿਆ ਜਾਂਦਾ ਮੌਕੇ ਤੇ। ਕਈ ਬੇਹੋਸ਼ ਹੋ ਕੇ ਗਿਰੇ ਆ, ਕਈਆਂ ਨੂੰ ਦੌਰੇ ਪਏ ਆ, ਕਈਆਂ ਨੂੰ ਸਾਹ ਦੀ ਪ੍ਰੋਬਲਮ ਆਈ ਆ, ਨੈਬੂਲਾਈਜ਼ ਕਰਨਾ ਪਿਆ ਤੇ ਜ਼ਖਮਾਂ ਨਾਲ ਕਈ ਕਿਸੇ ਦੇ ਸਿਰ ਤੇ ਕੁਝ ਲੱਗ ਗਿਆ ਜਾਂ ਕਾਫੀ ਬਲੀਡਿੰਗ ਹੋ ਰਹੀ ਸੀਗੀ, ਐਕਸੀਡੈਂਟ ਹੋ ਗਿਆ। ਉਹ ਕਾਫੀ ਕੇਸ ਹੈ ਜਿਹੜੇ ਕਿ ਸੰਸਥਾ ਨੇ ਇੱਥੇ ਹੀ ਸੰਭਾਲੇ ਆ, ਬਟ ਪਰਮਾਤਮਾ ਦੀ ਕਿਰਪਾ ਦੇ ਨਾਲ ਇਹ ਸਾਰੇ ਹੀ ਸੇਫ ਹੈ।
ਜ਼ਿਆਦਾਤਰ ਜਿਹੜੇ ਕਿ ਕਿਸ ਚੀਜ਼ ਦੇ ਪੇਸ਼ੈਂਟਸ ਆ ਰਹੇ ਹੈਗੇ ਨੇ, ਕੀ ਮੇਨ ਪ੍ਰੋਬਲਮ ਹੋ ਰਹੀ ਉਹਨਾਂ ਨੂੰ?
ਅਸਲ 'ਚ ਜ਼ਿਆਦਾਤਰ ਮੇਨ ਪ੍ਰੋਬਲਮ ਐਸਿਡਿਟੀ ਹੈਗੀ ਹੈ, ਸਭ ਤੋਂ ਵੱਡੀ ਪ੍ਰੋਬਲਮ, ਤੇ ਪੇਨ ਦੀ, because ਕਾਫੀ ਦੂਰ ਗੱਡੀਆਂ ਰੋਕ ਦਿੱਤੀਆਂ ਜਾਂਦੀਆਂ ਤੇ ਲੋਕ ਚੱਲਣ ਦੇ ਆਦੀ ਨਹੀਂ ਹੈਗੇ ਤੇ ਕਾਫੀ ਪੇਨ ਮਹਿਸੂਸ ਕਰਦੇ ਆ ਤੇ ਐਸਿਡ ਕਾਫੀ ਬਣ ਰਿਹਾ ਕਿਉਂਕਿ ਆਪਾਂ ਤਲੀਆਂ ਚੀਜ਼ਾਂ ਖਾ ਰਹੇ ਹਾਂ, ਤਲੀਆਂ ਚੀਜ਼ਾਂ ਹਜਮ ਨਹੀਂ ਹੁੰਦੀਆਂ ਤੇ ਨਾਲ ਹੀ ਜਿਹੜੇ ਲੰਗਰ 'ਚ ਸਬਜ਼ੀਆਂ ਬਣਾਈਆਂ ਜਾਂਦੀਆਂ ਉਹਨਾਂ 'ਚ ਕਾਫੀ ਜ਼ਿਆਦਾ ਮਿਰਚ ਮਸਾਲੇ ਪਾਏ ਜਾ ਰਹੇ ਹੈ ਜਿਹੜੇ ਕਿ ਹੈਲਥ ਲਈ ਠੀਕ ਨਹੀਂ ਹੈਗੇ। ਤੇ ਈਵਨ ਕਿ ਬੀਪੀ ਦੇ ਪੇਸ਼ੈਂਟ ਬਹੁਤ ਵੱਧ ਰਹੇ ਆ because ਨਮਕ ਵੀ ਕਈ ਜਗ੍ਹਾ ਤਲੀ ਹੋਣ ਚੀਜ਼ ਕਰਕੇ ਵੀ ਬਹੁਤ ਪ੍ਰੋਬਲਮ ਆ ਰਹੀ ਹੈ। ਸ਼ੂਗਰ ਦੀ ਕਾਫੀ ਪ੍ਰੋਬਲਮ ਹੈਗੀ ਆ।
ਤੁਸੀਂ ਵੀ ਦਵਾਈ ਲੈਣ ਵਾਸਤੇ ਆਏ ਹੋ ਬਾਬਾ ਜੀ?
ਨਹੀਂ, ਅਸੀਂ ਮਾਤਾ ਜੀ ਨੂੰ ਮਿਲਣ ਆਏ ਹਾਂ।
ਅੱਛਾ ਜੀ, ਮਾਤਾ ਜੀ ਨੂੰ ਮਿਲਣ ਆਏ ਹੋ। ਸੋ ਸੰਸਥਾ ਦੇ ਵੱਲੋਂ ਜੋ ਉਪਰਾਲਾ ਕੀਤਾ ਗਿਆ ਹੈਗਾ ਸੰਗਤਾਂ ਦੀ ਸਹੂਲਤ ਨੂੰ ਲੈ ਕੇ, ਕਿਸ ਤਰ੍ਹਾਂ ਵੇਖਦੇ ਹੈਗੇ ਹੋ ਮੈਡੀਕਲ ਫੈਸਿਲਿਟੀ ਨੂੰ?
ਬਹੁਤ ਵੱਡਾ ਉਪਰਾਲਾ ਇਹਨਾਂ ਦਾ 4 ਦਿਨ ਹੋ ਗਏ ਇਹਨਾਂ ਨੂੰ ਇੱਥੇ ਕੈਂਪ ਲਾਇਆ ਨੂੰ।
ਜੀ।
ਐਂਬੂਲੈਂਸਾਂ ਲਾਈਆਂ ਨੇ, ਦਵਾਈਆਂ ਦੇ ਰਹੇ ਆ, ਕਿਸੇ ਨੂੰ ਪ੍ਰੋਬਲਮ ਆਉਂਦੀ ਹੈ ਉਹਨਾਂ ਨੂੰ ਹਸਪੀਟਲ ਤੱਕ ਛੱਡ ਕੇ ਆਉਂਦੇ ਆ, ਆਪ ਵੀ ਇਲਾਜ ਕਰਦੇ ਆ ਦਵਾਈਆਂ ਵਧੀਆ ਦੇ ਰਹੇ ਆ।
ਜੀ, ਸੋ ਬਾਕੀ ਇਹ ਦੇਖ ਸਕਦੇ ਹੋ ਕਿ ਨਾ ਸਿਰਫ ਜਿਹੜੇ ਕਿ ਬਜ਼ੁਰਗ, ਖਾਸ ਕਰਕੇ ਜਿਹੜੇ ਕਿ ਹੈਗੇ ਨੇ ਨੌਜਵਾਨ ਵਰਗ ਵੀ, ਉਹਨਾਂ ਨੂੰ ਵੀ ਕਾਫੀ ਜਿਹੜੀ ਆ ਪ੍ਰੋਬਲਮ ਹੋ ਰਹੀ ਹੈ, ਕਿਉਂਕਿ ਇੱਥੇ ਜ਼ਿਆਦਾਤਰ ਗੈਦਰਿੰਗ ਹੋਣ ਕਰਕੇ ਬਹੁਤ ਜ਼ਿਆਦਾ ਜਿਹੜਾ ਕੀ ਹੈ ਉਹ ਮਾਹੌਲ ਇਸ ਕਦਰ ਹੋ ਜਾਂਦਾ, ਕਈਆਂ ਨੂੰ ਘਬਰਾਹਟ ਹੋਣ ਵੀ ਲੱਗ ਜਾਂਦੀ ਹੈ ਤੇ ਕਈਆਂ ਨੂੰ ਜਿਹੜਾ ਕਿ ਬੀਪੀ ਦੀ ਪ੍ਰੋਬਲਮ ਵੀ ਬਹੁਤ ਜ਼ਿਆਦਾ ਲੋਕਾਂ ਨੂੰ ਆ ਰਹੀ ਹੈ ਇਸ ਅਜੇ ਦੇ ਵਿੱਚ।
ਹਾਂਜੀ, ਕਾਫੀ ਜ਼ਿਆਦਾ ਬਲੱਡ ਪ੍ਰੈਸ਼ਰ ਵਧਿਆ ਹੋਣ ਕਰਕੇ ਆ ਸਾਡੀ ਕਈ ਪੇਟੀਆਂ ਅਸੀਂ ਬਲੱਡ ਪ੍ਰੈਸ਼ਰ ਦੀ ਦਵਾਈਆਂ ਵੀ ਲੈ ਕੇ ਆਏ ਆ, ਮਸ਼ੀਨਾਂ, ਪੰਜ ਮਸ਼ੀਨਾਂ ਲੈ ਕੇ ਆਏ ਆ। ਤੇ ਈਵਨ ਕਿ ਐਮਰਜੈਂਸੀ ਲਈ ਸਾਡੀਆਂ ਦੋਨੋਂ ਐਂਬੂਲੈਂਸ ਦੇ ਵਿੱਚ ਹੀ, ਜਿਵੇਂ ਹਸਪੀਟਲ 'ਚ ਐਡਮਿਟ ਕਰਕੇ ਪੇਸ਼ੈਂਟ ਨੂੰ ਟਰੀਟ ਕੀਤਾ ਜਾਂਦਾ। ਇੱਦਾਂ ਸਾਡੀ ਐਂਬੂਲੈਂਸਿਸ ਇੱਦਾਂ ਤਿਆਰ ਕੀਤੀਆਂ ਗਈਆਂ ਕਿ ਅਸੀਂ ਉਹਨੂੰ ਅੰਦਰ ਹਸਪੀਟਲਾਈਜ਼ ਕਰਕੇ ਫਿਰ ਉਸ ਨੂੰ ਟਰੀਟਮੈਂਟ ਤੇ ਪਾ ਰਹੇ ਹੈਗੇ ਆ।
ਤੇ ਹੁਣ ਤੱਕ ਕੋਈ ਕੰਪਲਿਕੇਸ਼ਨ ਕੇਸ ਵੀ ਹੈ ਕੰਪਲਿਕੇਟਡ, ਜਿਸ ਨੂੰ ਐਮਰਜੈਂਸੀ ਜਿਹੜਾ ਕੀ ਹੈ ਮੈਡੀਕਲ ਫੈਸਿਲਿਟੀ ਦੀ ਲੋੜ ਪਵੇ, ਤੇ ਕਿੰਨੇ ਕੁ ਪੇਸ਼ੈਂਟ ਇਸ ਤਰ੍ਹਾਂ ਦੇ ਨਾਲ ਤੁਸੀਂ ਐਂਬੂਲੈਂਸ ਦੇ ਜ਼ਰੀਏ ਹਸਪੀਟਲ ਦੇ ਵਿੱਚ ਪਹੁੰਚਾ ਚੁੱਕੇ ਹੋ?
ਐਂਬੂਲੈਂਸ ਦੇ ਜ਼ਰੀਏ ਇੱਕੋ ਬੱਚੇ ਨੂੰ ਲੋੜ ਪਈ ਹੈ ਪਹੁੰਚਾਉਣ ਦੀ। ਬਾਕੀਆਂ ਨੂੰ ਕਾਫੀ ਕੰਪਲਿਕੇਟਿਡ ਕੇਸਿਸ ਆਏ ਆ, ਜਿਹੜੇ ਕਿ ਬੇਹੋਸ਼ ਹੋਏ ਆ, ਗਸ਼ ਕਰਕੇ ਗਿਰ ਗਏ ਹੈਗੇ ਆ, ਜਾਂ ਉਹਨਾਂ ਨੂੰ ਮਤਲਬ ਸਾਹ ਲੈਣ 'ਚ ਪ੍ਰੋਬਲਮ ਆਈ ਹੈ, ਜਾਂ ਫਿਰ ਮਤਲਬ ਬਲੱਡ ਪ੍ਰੈਸ਼ਰ ਬਹੁਤ ਜ਼ਿਆਦਾ ਰਾਈਜ਼ ਕਰ ਗਿਆ ਹੈ, ਸ਼ੂਗਰ ਬਹੁਤ ਰਾਈਜ਼ ਕਰ ਗਈ ਹੈ। ਉਹਨਾਂ ਨੂੰ ਸਟੇਬਲ ਕਰਨ ਲਈ ਸਾਡੇ ਡਾਕਟਰਾਂ ਦੀ ਟੀਮ ਤੇ ਪੈਰਾਮੈਡੀਕਲ ਸਟਾਫ ਫੁੱਲ ਟਾਈਮ ਹਾਜ਼ਰ ਹੈ ਤੇ ਬਹੁਤ ਪਰਮਾਤਮਾ ਦੀ ਕਿਰਪਾ ਹੈ ਕਿ ਬਹੁਤ ਨੂੰ ਦਾਤੇ ਦੀ ਕਿਰਪਾ ਨਾਲ ਬਚਾ ਲਿਆ ਗਿਆ।
ਬਾਕੀ ਇਹ ਦੇਖ ਸਕਦੇ ਹੈਗੇ ਹੋ ਕਿ ਕਿਸ ਕਦਰ ਉਹਨਾਂ ਦੇ ਵੱਲੋਂ ਜਿਹੜਾ ਕੀ ਹੈ ਸੰਗਤ ਦੀ ਸਹੂਲਤ ਨੂੰ ਮੁੱਖ ਰੱਖਦਿਆਂ ਹੋਇਆਂ ਖਾਸ ਇੰਤਜ਼ਾਮ ਕੀਤੇ ਗਏ ਨੇ। ਪੂਰਾ ਬਕਾਇਦਾ ਜਿਹੜਾ ਕੀ ਸਟਾਫ ਦੇਖ ਸਕਦੇ ਹੋ, ਹਰੇਕ ਦੇ ਵੱਲੋਂ ਆਪੋ ਆਪਣੀ ਜ਼ਿੰਮੇਵਾਰੀ ਨਿਭਾਈ ਜਾ ਰਹੀ ਹੈ ਅਤੇ ਕੋਈ ਜਿਹੜਾ ਕਿ ਪਹਿਲੇ ਜਿਹੜਾ ਕਿ ਡੈਸਕ ਦੇ ਉੱਪਰ ਬੈਠਾ ਹੋਇਆ ਹੈਗਾ, ਉਸ ਦੇ ਵੱਲੋਂ ਬੀਪੀ ਚੈੱਕ ਕੀਤਾ ਜਾ ਰਿਹਾ ਹੈ। ਕੀ ਦਿੱਕਤ ਆਈ ਬਾਈ ਜੀ ਤੁਹਾਨੂੰ?
ਮੇਰੇ ਵੀਰ ਜੀ ਬੀਪੀ ਡਾਊਨ ਹੋ ਗਿਆ, ਉਹਦੇ ਚ ਲੱਤਾਂ ਹੱਥ ਪੈਰ ਦੁਖ ਰਹੇ ਆ।
ਅੱਛਾ, ਬੀਪੀ ਡਾਊਨ ਹੋ ਗਿਆ ਅਚਾਨਕ, ਉਸ ਤੋਂ ਘਬਰਾਹਟ ਵੀ ਹੋਈ ਹੋਣੀ?
ਹਾਂ, ਘਬਰਾਹਟ ਜਿਹੀ ਹੋ ਰਹੀ ਹੈ।
ਤੇ ਹੁਣ ਚੈੱਕ ਕੀਤਾ, ਨੋਰਮਲ ਆ ਬਾਈ ਜੀ ਬੀਪੀ? ਬਾਕੀ
ਚੱਲ ਰਹੀ ਹੈ।
ਹਾਂ, ਸੋ ਬਾਕੀ ਇਹ ਦੇਖ ਸਕਦੇ ਹੋ ਕਿ ਬਹੁਤ ਸਾਰੇ ਜਿਹੜੇ ਕਿ ਲੋਕ ਇਸ ਤਰ੍ਹਾਂ ਦੇ ਹੈਗੇ ਨੇ ਜਿਨ੍ਹਾਂ ਨੂੰ ਬੀਪੀ ਦੀ ਕੋਈ ਦਿੱਕਤ ਹੋ ਸਕਦੀ ਹੈ ਜਾਂ ਫਿਰ ਸਾਹ ਦੀ ਪ੍ਰੋਬਲਮ ਹੋ ਸਕਦੀ ਹੈ। ਜਿਸ ਤਰ੍ਹਾਂ ਨਾਲ ਤੁਸੀਂ ਕਿਹਾ ਜੀ ਦਿਨ ਰਾਤ ਸੇਵਾ ਕਰ ਰਹੇ ਹੋ, ਫਿਰ ਸ਼ਿਫਟਾਂ ਦੇ ਵਿੱਚ ਇੱਥੇ ਹਰੇਕ ਦੇ ਵੱਲੋਂ ਆਪਣੀ ਸੇਵਾ ਨਿਭਾਈ ਜਾ ਰਹੀ ਹੈ।
ਹਾਂਜੀ, ਮੈਂ ਨਾ ਸ਼ੁਕਰਗੁਜ਼ਾਰ ਹਾਂ ਸਾਡੇ ਪੈਰਾਮੈਡੀਕਲ ਸਟਾਫ ਦਾ, ਜਿਹੜੇ ਕਿ ਦਿਨ ਰਾਤ ਇੱਥੇ ਰਹਿ ਕੇ ਸੇਵਾ ਕਰ ਰਹੇ ਆ ਤੇ ਬਾਕੀ ਸਟਾਫ ਸ਼ਿਫਟਾਂ ਦੇ ਵਿੱਚ ਕੰਮ ਕਰ ਰਹੇ ਆ। ਤੇ ਬਹੁਤ ਅਲੱਗ-ਅਲੱਗ ਤਰ੍ਹਾਂ ਦੇ ਪੇਸ਼ੈਂਟ ਇੱਥੇ ਪਹੁੰਚ ਰਹੇ ਆ, ਜਿਨ੍ਹਾਂ ਵਿੱਚੋਂ ਜਾੜ ਦਰਦ ਦੇ ਵੀ ਕਾਫੀ ਪੇਸ਼ੈਂਟ ਹੈ, ਜਿਨ੍ਹਾਂ ਨੂੰ ਖੱਲੀਆਂ ਪੈ ਚੁੱਕੀਆਂ ਜਾਂ ਗੋਡਿਆਂ ਤੋਂ ਤੁਰਿਆ ਨਹੀਂ ਜਾ ਰਿਹਾ ਤੇ ਲੂਜ਼ ਮੋਸ਼ਨਸ ਲੱਗੇ ਹੋਏ ਆ, ਵੋਮਟਿੰਗਸ ਲੱਗੀਆਂ ਹੋਈਆਂ ਤੇ ਈਵਨ ਕਿ ਸਾਡੇ ਕਾਫੀ ਹੱਦ ਤੱਕ ਜਿਵੇਂ ਖਾਂਸੀ ਰੇਸ਼ਾ ਬਣ ਗਿਆ। ਇੱਥੇ ਪੋਲਿਊਸ਼ਨ ਬਹੁਤ ਜ਼ਿਆਦਾ ਹੈ, ਖਾਸ ਕਰਕੇ ਟਰੈਕਟਰ ਟਰਾਲੀਆਂ ਦੇ ਨਾਲ ਇੰਨਾ ਕੁ ਜ਼ਿਆਦਾ ਮਤਲਬ ਇੱਥੇ ਮਾਹੌਲ ਖਰਾਬ ਸੀਗਾ ਕਿ ਸਭ ਬਹੁਤ ਜ਼ਿਆਦਾ, ਉਹ ਸਾਰੇ ਉਹਨਾਂ ਦੇ ਸੰਗ ਬੈਠ ਗਏ ਹੈਗੇ ਆ।
Air pollution ਬਹੁਤ ਹੋ ਰਿਹਾ।
ਸਾਨੂੰ ਵੀ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ, ਲੇਕਿਨ ਮਤਲਬ ਪਰਮਾਤਮਾ ਦੀ ਕਿਰਪਾ ਦੇ ਨਾਲ ਹਜੇ ਐਦਾਂ ਹੈ ਕਿ ਵੀ ਸਾਡੇ ਕੋਲ ਇਸ ਤਰ੍ਹਾਂ ਦੀ ਕੋਈ ਸ਼ਾਰਟੇਜ ਨਹੀਂ ਹੋਈ। ਅਸੀਂ ਦਵਾਈਆਂ ਸਾਡੀਆਂ ਰੈਗੂਲਰ ਡੇਲੀ ਕਈ ਕਈ ਪੇਟੀਆਂ ਪਹੁੰਚ ਰਹੀਆਂ ਹੈਗੀਆਂ, ਜਿਹੜੀਆਂ ਕਿ ਨਾਲ ਦੀ ਨਾਲ ਲੱਗੀ ਜਾ ਰਹੀਆਂ ਹੈਗੀਆਂ।
ਸੋ ਬਾਕੀ ਇਹ ਕਿੰਨਾ ਕਿੰਨਾ ਚਿਰ ਹੋ ਗਿਆ ਮੈਮ, ਜੇਕਰ ਤੁਸੀਂ ਦੱਸਣਾ ਚਾਹੋ, ਕਿੰਨਾ ਚਿਰ ਹੋ ਗਿਆ ਇਹ ਸੇਵਾ ਨਿਭਾਉਂਦਿਆਂ ਹੋਇਆਂ ਤੁਹਾਨੂੰ?
ਇੱਥੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਸ਼ਹੀਦਾਂ ਦੇ ਜੋੜ ਮੇਲੇ 'ਚ ਅਸੀਂ ਤਕਰੀਬਨ 23 ਤਰੀਕ ਨੂੰ ਪਹੁੰਚ ਗਏ ਸੀਗੇ। 28 ਤਰੀਕ ਤੱਕ ਸਾਡਾ ਇਹ ਕੈਂਪ ਜਾਰੀ ਰਹੇਗਾ ਤੇ ਸਾਰੀ ਐਂਬੂਲੈਂਸ ਸਰਵਿਸਿਜ਼ ਵੀ ਜਾਰੀ ਰਹਿਣਗੀਆਂ, ਡਾਕਟਰਸ 24 ਘੰਟੇ ਹਾਜ਼ਰ ਰਹਿਣਗੇ।
ਸੋ ਬਾਕੀ ਇਹ ਜਿਹੜਾ ਕਿ ਜੋ ਉਪਰਾਲਾ ਕੀਤਾ ਗਿਆ ਕਾਬਲੇ ਤਾਰੀਫ ਹੈਗਾ ਤੇ ਕਾਬਲੇ ਜ਼ਿਕਰ ਇਹ ਵੀ ਹੈ ਕਿ ਸੰਸਥਾ ਦੇ ਵੱਲੋਂ ਨਾ ਫਿਰ ਮੈਡੀਕਲ ਸੁਵਿਧਾ ਮੁਹੱਈਆ ਕਰਵਾਈ ਜਾ ਰਹੀ ਹੈ ਅਤੇ ਅਜਿਹੇ ਬਹੁਤ ਸਾਰੇ ਜਿਹੜੇ ਕਿ ਬੇਸਹਾਰਾ ਲੋਕ ਹੈਗੇ ਨੇ ਜਾਂ ਫਿਰ ਬੇਸਹਾਰਾ ਉਹ ਲੋਕ ਹੈਗੇ ਨੇ ਜਿਨ੍ਹਾਂ ਨੂੰ ਆਪਣਿਆਂ ਦੇ ਵੱਲੋਂ ਠੁਕਰਾ ਦਿੱਤਾ ਗਿਆ, ਉਹਨਾਂ ਨੂੰ ਸੰਭਾਲਣ ਦੇ ਵਿੱਚ ਵੀ ਸੰਸਥਾ ਦਾ ਜਿਹੜਾ ਕਿ ਵੱਡਾ ਯੋਗਦਾਨ ਹੈਗਾ। ਸੋ ਜਿੰਨਾ ਵੀ ਇੱਥੇ ਮੈਮ ਸਟਾਫ ਤੈਨਾਤ ਕੀਤਾ ਗਿਆ, ਹਰੇਕ ਨੂੰ ਪੂਰੀ ਜਾਣਕਾਰੀ ਦਿੱਤੀ ਗਈ ਹੈ ਦਵਾਈ ਨੂੰ ਲੈ ਕੇ?
ਹਾਂ, ਬਹੁਤ ਜ਼ਿਆਦਾਤਰ ਸਾਡਾ ਸਟਾਫ ਪੈਰਾਮੈਡੀਕਲ ਸਟਾਫ ਹੈਗਾ ਜਿਨ੍ਹਾਂ ਨੂੰ ਆਲਰੇਡੀ ਨੌਲੇਜ ਹੈਗੀ ਹੈ, ਬਟ ਵਿੱਚ ਜਿਵੇਂ ਬੀਪੀ ਅਪਰੇਟਸ ਮੇਨਟੇਨ ਕਰਨੇ ਆ ਜਾਂ ਜਨਰਲ ਡਿਊਟੀ ਅਸਿਸਟੈਂਟ ਵਾਲੇ ਅਸੀਂ ਅਲੱਗ ਕੋਰਸ ਕਰਾਏ ਆਪਣੇ ਬੱਚਿਆਂ ਨੂੰ। ਉਹ ਡਰੈਸਿੰਗ, ਤੁਸੀਂ ਮੰਨੋਗੇ ਇੱਕ ਇੱਕ ਦਿਨ ਦੇ ਵਿੱਚ 150-150 ਪੇਸ਼ੈਂਟ ਜਿਨ੍ਹਾਂ ਨੂੰ ਡਰੈਸਿੰਗ ਦੀ ਲੋੜ ਆ, ਉਹ ਪਹੁੰਚ ਰਹੇ ਹੈਗੇ ਆ ਤੇ ਉਹਨਾਂ ਨੂੰ ਕਰ ਰਹੇ ਹੈਗੇ ਆ। ਬਾਕੀ ਤਾਂ ਜਨਰਲ ਮੈਡੀਕੇਸ਼ਨਸ ਹੈ ਕਿ ਕਿਉਂਕਿ ਫਾਸਟ ਸਰਵਿਸ ਦੇਣ ਕਰਕੇ ਇਹ ਸਾਨੂੰ ਮੈਡੀਸਨ ਕੱਟ ਕੱਟ ਕੇ ਦੇਈ ਜਾ ਰਹੇ ਆ ਤਾਂ ਕਿ ਅਸੀਂ ਜਲਦੀ ਨਿਭਾ
ਮੇਰਾ ਸਵਾਲ ਇਹੀ ਸੀ ਕਿ ਜਿਸ ਤਰ੍ਹਾਂ ਦੇ ਨਾਲ ਇੱਥੇ ਸੰਗਤਾਂ ਦੀ ਆਮਦ ਜਿਹੜੀ ਆ ਹਜ਼ਾਰਾਂ ਦੇ ਵਿੱਚ ਆ, ਫਿਰ ਸੰਭਾਲਣ ਦੇ ਲਈ ਵੀ ਓਨਾ ਹੀ ਸਟਾਫ ਦੀ ਲੋੜ ਪੈਂਦੀ ਹੋਣੀ।
ਬਿਲਕੁਲ ਜੀ, ਅਸਲ ਵਿੱਚ ਸਟਾਫ ਕਾਫੀ ਹੈਗਾ, ਲੇਕਿਨ ਫਿਰ ਵੀ ਡੇ ਐਂਡ ਨਾਈਟ ਹੋਣ ਕਰਕੇ ਕਾਫੀ ਹੈਕਟਿਕ ਹੋ ਜਾਂਦਾ। ਫਟਾਫਟ ਸਾਰਿਆਂ ਨੂੰ ਭੁਗਤਾਣਾ, ਉਹਦੇ ਵਾਸਤੇ ਫਿਰ ਸਾਨੂੰ ਕਟਿੰਗ ਕਰਕੇ ਰੱਖਣੀ ਪੈਂਦੀ ਹੈ ਤਾਂ ਕਿ ਅਸੀਂ ਜਲਦੀ ਤੋਂ ਜਲਦੀ ਉਹਨਾਂ ਨੂੰ ਦੇ ਕੇ ਹੋਰ ਪੇਸ਼ੈਂਟ ਨੂੰ ਹੈਲਪ ਕਰ ਸਕੀਏ।
ਸੋ ਬਾਕੀ ਇਹ ਜਿਹੜਾ ਕਿ ਉਪਰਾਲਾ ਕੀਤਾ ਗਿਆ, ਇਹ ਆਪਣੇ ਪੱਧਰ ਤੇ ਕੀਤਾ ਗਿਆ ਜਾਂ ਫਿਰ ਸੰਗਤਾਂ ਦਾ ਵੀ ਕੋਈ ਸਹਿਯੋਗ ਹੈਗਾ?
ਪਰਮਾਤਮਾ ਦਾ ਸ਼ੁਕਰ ਹੈ ਜੀ, ਪ੍ਰਭ ਆਸਰਾ ਚੱਲਦਾ ਹੀ ਡੋਨੇਸ਼ਨ ਬੇਸਿਸ ਹੈ, ਸੰਗਤਾਂ ਦੇ ਸਹਿਯੋਗ ਦੇ ਨਾਲ। ਅਸੀਂ ਪਿਛਲੇ ਸਮੇਂ ਬੇਨਤੀ ਕੀਤੀ ਸੀ, ਸੰਗਤ ਨੇ ਬਹੁਤ ਸਪੋਰਟ ਕੀਤੀ ਹੈ ਤਾਂ ਹੁਣ ਵੀ ਕਰ ਰਹੀ ਹੈ। ਤੇ ਇਹ ਮਤਲਬ ਇਹ ਜੇ ਤੁਸੀਂ ਕਹੋ ਕਿ ਇੱਕ ਪਰਸਨਲ ਕੰਮ ਨਹੀਂ ਹੈ, ਸੰਗਤ ਦੇ ਸਹਿਯੋਗ ਨਾਲ ਹੀ ਚੱਲ ਰਿਹਾ। ਮੈਂ ਧੰਨਵਾਦੀ ਹਾਂ ਸਾਰੀ ਸੰਗਤ ਦਾ ਜਿਨ੍ਹਾਂ ਦੀ ਬਦੌਲਤ ਆਪਾਂ ਸਮਾਜ ਦੇ ਵਿੱਚ ਆਮ ਪਬਲਿਕ ਦੀ ਹੈਲਪ ਕਰਨ ਲਈ, ਸਪੋਰਟ ਕਰਨ ਲਈ ਕਰ ਪਾ ਰਹੇ ਹਾਂ।
ਸੋ ਬਾਕੀ ਇੱਕ ਇਹ ਵੀ ਮੇਰੇ ਜ਼ਿਹਨ ਦੇ ਵਿੱਚ ਆ ਰਿਹਾ, ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਸੀ ਕਿ ਲੰਗਰ ਦੇ ਵਿੱਚ ਕੁਝ ਇਸ ਤਰ੍ਹਾਂ ਦੇ ਵੀ ਤਿਆਰ ਕੀਤੇ ਜਾਂਦੇ ਨੇ ਪਕਵਾਨ ਜਿਸ ਦੇ ਵਿੱਚ ਜਾਂ ਤਾਂ ਆਇਲ ਜ਼ਿਆਦਾ ਹੁੰਦਾ ਹੈ ਜਾਂ ਫਿਰ ਮਸਾਲੇ ਜ਼ਿਆਦਾ ਹੁੰਦੇ ਨੇ, ਜੋ ਸਿਹਤ ਲਈ ਕਿਤੇ ਨਾ ਕਿਤੇ ਸਹੀ ਨਹੀਂ ਹੁੰਦੇ, ਇਸ ਵਜ੍ਹਾ ਕਰਕੇ ਵੀ ਇਸ਼ੂ ਆ ਰਹੇ ਨੇ। ਪਰ ਸਮੇਂ ਦੇ ਨਾਲ ਨਾਲ ਬਹੁਤ ਜ਼ਿਆਦਾ ਬਦਲਾਅ ਆ ਗਿਆ ਲੰਗਰ ਦੇ ਵਿੱਚ। ਪਹਿਲਾਂ ਸਿੰਪਲ ਲੰਗਰ ਹੁੰਦੇ ਸੀ, ਦਾਲ ਫੁਲਕਾ, ਹੁਣ ਸਮਾਂ ਬਦਲਿਆ ਤਾਂ ਬਹੁਤ ਅਜਿਹੀਆਂ ਚੀਜ਼ਾਂ ਐਡ ਕਰ ਦਿੱਤੀਆਂ ਗਈਆਂ ਜੋ ਕਿ ਡਾਕਟਰ ਵੀ ਕਹਿੰਦੇ ਨੇ ਕਿ ਸਾਡੀ ਸਿਹਤ ਲਈ ਚੰਗਾ ਹੈ ਨਹੀਂਗੇ। ਉਸ ਨੂੰ ਲੈ ਕੇ ਤੁਹਾਡਾ ਕੀ ਕਹਿਣਾ?
ਬਿਲਕੁਲ ਜੀ, ਇਹ ਹਮੇਸ਼ਾ ਇੱਦਾਂ ਪੋਸੀਬਲ ਹੋਣਾ ਚਾਹੀਦਾ ਕਿ ਵੀ ਆਪਾਂ ਸਾਰਿਆਂ ਨੂੰ ਇਹ ਮੋਟੀਵੇਟ ਕਰੀਏ। ਕਾਫੀ ਮੈਂ ਇਸ ਵਾਰ ਬਦਲਾਅ ਵੀ ਦੇਖਿਆ ਕਿ ਜਲੇਬੀਆਂ ਵਗੈਰਾ ਹੋਰ ਕਈ ਚੀਜ਼ਾਂ ਕਿ ਜਿਹੜੀਆਂ ਬੰਦ ਕਰਾ ਦਿੱਤੀਆਂ ਗਈਆਂ, ਬਟ ਹਜੇ ਵੀ ਪਕੌੜੇ ਵਗੈਰਾ ਕਾਫੀ ਚੱਲ ਰਹੇ ਆ, ਤਲੀਆਂ ਚੀਜ਼ਾਂ ਬਹੁਤ ਚੱਲ ਰਹੀਆਂ ਤੇ ਮਿਰਚ ਮਸਾਲੇ ਜ਼ਿਆਦਾ ਹੈਗੇ ਆ, ਸ਼ੂਗਰ ਕਾਫੀ ਜ਼ਿਆਦਾ ਪਾ ਦਿੰਦੇ ਆ ਕਿ ਈਵਨ ਕਿ ਨਮਕ ਵੀ ਕਈ ਚੀਜ਼ਾਂ ਬਹੁਤ ਪਾਇਆ ਜਾਂਦਾ, ਜਿਸ ਕਰਕੇ ਜਿਨ੍ਹਾਂ ਦਾ ਬਲੱਡ ਪ੍ਰੈਸ਼ਰ ਆਲਰੇਡੀ ਪੀੜਤ ਹੈਗੇ ਆ, ਉਹ ਰੇਜ਼ ਕਰ ਜਾਂਦਾ, ਸ਼ੂਗਰ ਰੇਜ਼ ਕਰ ਜਾਂਦੀ ਹੈ, ਕਿਉਂਕਿ ਮੋਸਟਲੀ ਖਾਣਾ ਤਾਂ ਉਹਨਾਂ ਨੇ ਇੱਥੇ ਹੀ ਛਕਣਾ ਹੈਗਾ, ਇੱਥੇ ਕਈ ਕਈ ਦਿਨ ਰਹਿੰਦੇ ਹੈਗੇ ਆ। ਤੇ ਸਭ ਨੂੰ ਬੇਨਤੀ ਕਰਦੀ ਹਾਂ ਕਿ ਬਿਨਾਂ ਮਿਰਚ ਮਸਾਲੇ ਤੋਂ ਬਹੁਤ ਸਾਦਾ ਲੰਗਰ ਬਣਾਇਆ ਜਾਵੇ ਤਾਂ ਕਿ ਆਪਾਂ ਸਾਰਿਆਂ ਦੀ ਸਿਹਤ ਵੱਲ ਵੀ ਧਿਆਨ ਦੇ ਸਕੀਏ।
ਬਾਕੀ ਇਹ ਦੇਖ ਸਕਦੇ ਹੋ, ਤਸਵੀਰਾਂ ਦਿਖਾਈਆਂ ਜਾਣ ਕਿ ਕਿਸ ਤਰ੍ਹਾਂ ਜਿਹੜਾ ਕਿ ਵੱਡਾ ਹਜ਼ੂਮ ਹੈਗਾ। ਸੋ ਮੈਮ, ਕਾਫੀ ਜ਼ਿਆਦਾ ਇੱਥੇ ਮੌਸਮ ਨੂੰ ਲੈ ਕੇ ਵੀ ਪਰੇਸ਼ਾਨੀ ਹੁੰਦੀ, ਜਿਵੇਂ ਹੁਣ ਦੇਖ ਰਹੇ ਹੋ ਕਿ ਮੌਸਮ ਥੋੜਾ ਜਿਹਾ ਵਿਗੜਿਆ ਹੋਇਆ ਹੈਗਾ, ਬਾਰਿਸ਼ ਹੋ ਰਹੀ ਹੈ, ਅਜਿਹੇ ਦੇ ਵਿੱਚ ਕੀ ਕੀ ਔਕੜਾਂ ਆ ਰਹੀਆਂ ਨੇ?
ਅਰਲੀ ਮਾਰਨਿੰਗ ਤੋਂ ਬਾਰਿਸ਼ ਪੈ ਰਹੀ ਹੈਗੀ ਆ ਤੇ ਪਰਮਾਤਮਾ ਦੀ ਕਿਰਪਾ ਦੇ ਨਾਲ ਅਸੀਂ ਤਰਪਾਲਾਂ ਕਾਫੀ ਲੈ ਕੇ ਆਏ ਸੀਗੇ, ਜਿਸ ਕਾਰਨ ਕਰਕੇ ਅਸੀਂ ਬੈਠ ਪਾ ਰਹੇ ਹਾਂ। ਅਦਰਵਾਈਜ਼ ਆਮ ਆਮ ਸੰਗਤ ਨੂੰ ਬਹੁਤ ਮੁਸ਼ਕਿਲ ਆ ਰਹੀ ਹੈ ਤੇ ਈਵਨ ਕਿ ਉਹਨਾਂ ਨੂੰ ਇੱਥੇ ਅਪਰੋਚ ਕਰਨ 'ਚ ਵੀ ਅੱਜ ਦਿੱਕਤ ਆ ਰਹੀ ਹੈ। ਪਹਿਲੇ 2-3 ਦਿਨ ਮੌਸਮ ਬਹੁਤ ਵਧੀਆ ਰਿਹਾ ਹੈਗਾ। ਤੇ ਮੈਂ ਇਹ ਵੀ ਇੱਕ ਵਾਰੀ ਗੱਲ ਕਹਿਣਾ ਚਾਹੁੰਦੀ ਹਾਂ ਕਿ ਕਈ ਚੀਜ਼ਾਂ ਇਦਾਂ ਦੀਆਂ ਜਿਹੜੀਆਂ ਕਿ ਅਸੀਂ ਘਰ 'ਚ ਨਹੀਂ ਲੈਂਦੇ ਨਾਰਮਲੀ, ਜਿਵੇਂ ਹੁਣ ਕਹਿ ਲਈਏ ਕਿ ਗੰਨੇ ਦਾ ਜੂਸ ਇੱਥੇ ਚੱਲ ਰਿਹਾ, ਕਾਫੀ ਬੱਚਿਆਂ ਨੂੰ ਗੰਨੇ ਦਾ ਜੂਸ ਪੀ ਕੇ ਘਬਰਾਹਟ ਹੋ ਰਹੀ ਹੈ, because ਸ਼ਾਇਦ ਉਹਨਾਂ ਨੇ ਕਦੇ ਪੀਤਾ ਨਹੀਂ ਹੈ ਜਾਂ ਓਰੀਜਨਲ ਚੀਜ਼ ਨਹੀਂ ਲਈ, ਇਹ ਮਿਕਸ ਕਰ ਨਹੀਂ ਰਹੇ, ਤਾਂ ਉਸ ਕਾਰਨ ਕਰਕੇ ਵੀ ਕਈਆਂ ਨੂੰ ਦਿੱਕਤ ਆ ਰਹੀ ਹੈ।
ਸੋ ਮੈਮ, ਇਹ ਇੱਥੇ ਇੱਕ ਤੁਹਾਡੇ ਨਾਲ ਇੱਕ ਪੁੱਛਣਾ ਚਾਹੂੰਗਾ ਕਿ ਤੁਸੀਂ ਉਹ ਦਿਨਾਂ ਦੇ ਵਿੱਚ ਇੱਥੇ ਬੈਠੇ ਹੋ ਜਦੋਂ ਅੱਤ ਦੀ ਠੰਡ ਹੁੰਦੀ ਹੈ, ਪੋਹ ਦੀ ਹੱਡ ਚੀਰਵੀਂ ਠੰਡ ਦਾ ਅਹਿਸਾਸ ਕੀਤਾ ਜੋ ਮਾਤਾ ਗੁਜਰੀ ਜੀ ਨੇ ਉਸ ਸਮੇਂ ਦੇ ਵਿੱਚ ਕੀਤਾ ਕਿ ਕਿੰਨਾ ਔਖਾ ਹੋਇਆ ਹੋਵੇਗਾ ਜਦੋਂ ਠੰਡੇ ਬੁਰਜ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨਾਲ ਕੈਦ ਕੀਤਾ ਗਿਆ?
ਬਿਲਕੁਲ ਜੀ, ਸਾਹਿਬਜ਼ਾਦਿਆਂ ਨੂੰ ਤੇ ਮਾਤਾ ਜੀ ਨੂੰ ਕੋਟਨ ਕੋਟਨ ਪ੍ਰਣਾਮ ਕਿ because ਉਹਨਾਂ ਨੇ ਉਸ ਠੰਡ ਦੇ ਵਿੱਚ ਵੀ ਆਪਣਾ ਸਿਰੜ ਨਹੀਂ ਗੇਰਿਆ। ਉਹਨਾਂ ਨੇ ਬਹੁਤ ਜ਼ਿਆਦਾ ਮਤਲਬ ਸਾਰਿਆਂ ਲਈ ਮੋਟੀਵੇਸ਼ਨ ਦਾ ਬਣੇ ਹੈਗੇ ਆ ਤੇ ਸਾਨੂੰ ਵੀ ਮਤਲਬ ਉਹਨਾਂ ਤੋਂ ਸਿੱਖਿਆ ਲੈਣੀ ਚਾਹੀਦੀ ਹੈ। ਤੇ ਠੰਡ ਇਹ ਮੰਨਣ ਦੀ ਗੱਲ ਹੁੰਦੀ ਹੈ, ਬਾਕੀ ਜਦੋਂ ਤੁਹਾਡੇ ਦੇ ਉੱਪਰ ਪਰਮਾਤਮਾ ਦਾ ਹੱਥ ਹੋਵੇ, ਗੁਰੂ ਸਾਹਿਬ ਦਾ ਹੱਥ ਹੋਵੇ, ਫਿਰ ਇਹ ਚੀਜ਼ਾਂ ਤੁਹਾਨੂੰ ਰੋਕ ਨਹੀਂ ਸਕਦੀਆਂ। ਜਦੋਂ ਆਪਾਂ ਸੇਵਾ ਕਰਨ ਲਈ ਵੱਧ ਹੀ ਗਏ ਆ, ਚਾਹੇ ਠੰਡ ਹੈ ਚਾਹੇ ਨਹੀਂ ਹੈ, ਕਿਉਂਕਿ ਰਹਿਣ ਦਾ ਵੀ, ਰਿਹਾਇਸ਼ ਦਾ ਵੀ, ਸਾਨੂੰ ਠੰਡ ਦੇ ਵਿੱਚ ਪਾਣੀ ਗਰਮ ਨਹੀਂ ਮਿਲ ਰਿਹਾ, ਕਈ ਵਾਰੀ ਲਾਈਟ ਨਹੀਂ ਹੈਗੀ, ਹੋਰ ਵੀ ਕਈ ਔਕੜਾਂ ਆਉਂਦੀਆਂ, ਬਟ ਉਹ ਸਾਨੂੰ ਡੁਲਾ ਨਹੀਂ ਸਕਦੀਆਂ ਚੀਜ਼ਾਂ।
ਬਾਕੀ ਇਹ ਜਿਹੜਾ ਕਿ ਦੇਖ ਸਕਦੇ ਹੋ ਇਸ ਸਮੇਂ ਕਾਫੀ ਜ਼ਿਆਦਾ ਤਾਦਾਦ ਦੇ ਵਿੱਚ ਲੋਕੀ ਪਹੁੰਚ ਰਿਹਾ, ਪਰ ਇਹ ਇੱਕ ਸੋਗ ਦੇ ਵਜੋਂ ਕਿਹਾ ਜਾਂਦਾ, ਜਦੋਂ ਆਪਣੇ ਘਰ ਦਾ ਜੀ ਚੱਲਦਾ ਆਪਾਂ ਵੀ ਸੋਗ ਦੇ ਵਜੋਂ ਉਹ ਜਿਹੜਾ ਕਿ ਮਾਹੌਲ ਹੁੰਦਾ ਆਪਣੇ। ਇਹ ਇੱਕ ਸਾਹਿਬਜ਼ਾਦੇ ਸ਼ਹਾਦਤ ਨੂੰ ਸਜਦਾ ਕਰਨ ਦੇ ਲਈ ਇਹ ਜਿਹੜਾ ਕਿ ਸ਼ਹੀਦੀ ਜੋੜ ਮੇਲ ਰੱਖਿਆ ਗਿਆ, ਪਰ ਕਈਆਂ ਦੇ ਵੱਲੋਂ ਮੇਲੇ ਦੀ ਤਰ੍ਹਾਂ ਇਸ ਦੇ ਵਿੱਚ ਆਪਣਾ ਮਾਹੌਲ ਬਣਾਇਆ ਜਾਂਦਾ ਕਿ ਨੌਜਵਾਨ ਆਉਂਦੇ ਨੇ, ਪਰ ਉਹ ਚੀਜ਼ ਦਾ ਅਹਿਸਾਸ ਨਹੀਂ ਹੈ ਉਹਨਾਂ ਨੂੰ।
ਬਿਲਕੁਲ ਜੀ, ਬਹੁਤ ਫੀਲ ਹੁੰਦਾ, ਅੰਦਰੋਂ ਦਰਦ ਹੁੰਦੀ ਆ, because ਇੱਥੇ ਭੰਗ ਦੇ ਪਕੌੜੇ ਲਾਏ ਆ, ਕਿਸੇ ਨੇ ਕੁਝ ਲਗਾਇਆ, ਤੇ ਉਹਦੇ ਨਾਲ ਕੀ ਹੈ ਕਿ ਦੂਜਿਆਂ ਦੀ ਸਿਹਤ ਖਰਾਬ ਹੁੰਦੀ ਹੈ।
ਇਹ ਸਾਨੂੰ ਇੱਕ SGPC ਨੂੰ ਰਲ ਕੇ ਇੱਕ ਉਪਰਾਲਾ ਕਰਨਾ ਚਾਹੀਦਾ ਹੈ ਕਿ ਵੀ ਇਹਨੂੰ ਮੇਲੇ ਦੇ ਤੌਰ 'ਤੇ ਨਾ ਲਿਆ ਜਾਵੇ, ਸ਼ਹੀਦਾਂ ਨੂੰ ਯਾਦ ਕਰਨ ਲਈ ਇੱਕ ਮੋਟੀਵੇਸ਼ਨਲ ਇੱਕ ਸਮਾਗਮ ਰੱਖੇ ਜਾਣ ਤਾਂ ਕਿ ਬੰਦਾ ਇੱਥੋਂ ਕੁਝ ਸਿੱਖ ਕੇ ਜਾਵੇ, ਨਾ ਕਿ ਮੇਲੇ ਵਾਂਗੂ ਆਵੇ। ਇਸ ਲਈ ਸਾਨੂੰ ਇਹ ਫੀਲ ਹੋ ਰਿਹਾ ਕਿ ਪ੍ਰਚਾਰ ਦੀ ਘਾਟ ਹੈ, ਜਿਹੜੀ ਕਿ ਬਹੁਤ ਜ਼ਰੂਰੀ ਆ।
ਜੀ, ਸੋ ਬਾਕੀ ਹੁਣ ਤੁਸੀਂ ਫੇਰ ਕਦੋਂ ਤੱਕ ਇਸ ਕੈਂਪ ਦੇ ਵਿੱਚ ਹੈਗੇ ਹੋ ਤੇ ਕਦੋਂ ਸਮਾਪਤੀ ਹੋਵੇਗੀ?
28 ਤਰੀਕ ਸ਼ਾਮ ਨੂੰ ਅਸੀਂ ਇੱਥੋਂ ਕੂਚ ਕਰਾਂਗੇ, ਕਿਉਂਕਿ 27 ਤਰੀਕ ਨੂੰ ਹੋਲਾ, ਸੌਰੀ, ਮਹੱਲਾ ਨਿਕਲੇਗਾ ਤੇ ਉਸ ਤੋਂ ਬਾਅਦ ਸੰਗਤ ਕਾਫੀ ਹੱਦ ਤੱਕ ਘਰਾਂ ਨੂੰ ਵਾਪਸ ਨਹੀਂ ਗਈ ਹੁੰਦੀ।
ਜੀ ਜੀ ਜੀ।
ਜਿਨ੍ਹਾਂ ਦੀਆਂ ਲੋੜਾਂ ਇੱਥੇ ਜ਼ਰੂਰੀ ਆ, ਉਹਨਾਂ ਨੂੰ ਸਪੋਰਟ ਦੀ ਲੋੜ ਹੁੰਦੀ ਆ। ਉਸ ਤੋਂ ਬਾਅਦ ਅਸੀਂ ਆਪਣੇ ਘਰ ਨੂੰ ਕੂਚ ਕਰਾਂਗੇ।
ਸੋ ਬਾਕੀ ਇਹ ਜਿਹੜੀ ਕੀ ਹੈ, ਬਹੁਤ ਵਿਰਲੇ ਹੁੰਦੇ ਨੇ ਜਿਹੜੇ ਕਿ ਕਿਸੇ ਦੇ ਦੁੱਖ ਨੂੰ ਸਮਝਦੇ ਹੈਗੇ ਨੇ, ਅਹਿਸਾਸ ਕਰਦੇ ਨੇ, ਫਿਰ ਉਸ ਦੁੱਖ ਦਾ ਜਿਹੜਾ ਕਿ ਤੋੜ ਕੱਢਣ ਦੀ ਕੋਸ਼ਿਸ਼ ਕਰਦੇ ਨੇ। ਇਹੀ ਜਿਹੜਾ ਕੀ ਹੈ ਪਰਮਾਤਮਾ ਦੀ ਰਹਿਮਤ ਹੈਗੀ ਹੈ Prabhaasra ਸੰਸਥਾ ਦੇ ਉੱਪਰ। ਸੋ ਦੇਖ ਸਕਦੇ ਹੋ ਕਿੰਨੀ ਵੱਡੀ ਜਿਹੜੀ ਕਿ ਮਾਤਰਾ ਦੇ ਵਿੱਚ ਇੱਥੇ ਦਵਾਈਆਂ ਪਈਆਂ ਹੋਈਆਂ ਨੇ, ਭਾਵੇਂ ਉਹ ਬੁਖਾਰ ਨੂੰ ਲੈ ਕੇ ਹੋਵੇ ਜਾਂ ਫਿਰ ਕੋਈ ਵੀ ਹੈਲਥ ਇਸ਼ੂ ਹੋਵੇ, ਤੇ ਇਹਨਾਂ ਦੇ ਵੱਲੋਂ ਕੋਈ ਵੀ ਜੇਕਰ ਇੱਥੇ ਪਹੁੰਚਦਾ ਹੈਗਾ ਆਪਣੀ ਤਕਲੀਫ ਲੈ ਕੇ, ਤਾਂ ਦਵਾਈਆਂ ਦੇ ਜ਼ਰੀਏ ਮਾਹਰ ਡਾਕਟਰਾਂ ਦੀ ਰਾਏ ਦੇ ਨਾਲ ਉਹਨਾਂ ਦੀ ਜਿਹੜੀ ਹੈ ਦੁੱਖ ਨੂੰ ਦੂਰ ਕਰਨ ਦੇ ਵਿੱਚ ਮਦਦ ਕੀਤੀ ਜਾਂਦੀ ਹੈ। ਸੋ ਕਿਸ ਤਰ੍ਹਾਂ ਦਾ ਮਾਹੌਲ ਵੇਖਿਆ ਮੈਮ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਜਦੋਂ ਆਪਾਂ ਇੱਥੇ ਦੇਖ ਬੈਠਦੇ ਹੈਗੇ ਆ, ਸੇਵਾ ਕਰ ਰਹੇ ਹੁੰਦੇ, ਬਹੁਤ ਕੁਝ ਦੇਖਣ ਨੂੰ ਮਿਲਦਾ ਹੈਗਾ, ਬਹੁਤ ਤਰ੍ਹਾਂ ਦੇ ਆਪਣੇ ਲੋਕ ਵਿਚਰਦੇ। ਕੀ ਤੁਸੀਂ ਆਬਜ਼ਰਵ ਕੀਤਾ ਹੁਣ ਦੇ ਸਮੇਂ ਦੇ ਅਕੋਰਡਿੰਗ ਸ਼ਹੀਦੀ ਜੋੜ ਮੇਲ ਨੂੰ ਲੈ ਕੇ?
ਕਾਫੀ ਇੱਦਾਂ ਦੇ ਲੋਕ ਹੈ ਜਿਹੜੇ ਕਿ ਧਾਰਮਿਕ ਬਿਰਤੀ ਦੇ ਨਹੀਂ ਹੈਗੇ ਜਾਂ ਉੱਪਰੋਂ ਪਹਿਰਾਵਾ ਉਹਨਾਂ ਨੇ ਧਾਰਮਿਕ ਚਿੰਨ੍ਹ ਪਾਏ ਹੈਗੇ ਆ, ਲੇਕਿਨ ਇੰਨੀ ਕੁ ਈਗੋ ਹੈਗੀ ਆ, ਮਤਲਬ ਬਿਨਾਂ ਪੁੱਛੇ ਸੋਚੇ ਸਮਝੇ ਅੰਦਰ ਐਂਟਰ ਕਰ ਜਾਣਾ, ਹੈ ਨਾ। ਉਹਨਾਂ ਨੂੰ ਕਹਿਣਾ ਕਿ ਵੀ ਇੱਥੇ ਲੇਡੀਜ਼ ਬੈਠੀਆਂ, ਕੁੜੀਆਂ ਬੈਠੀਆਂ ਨਾ, ਵੀ ਤੁਹਾਡਾ ਅੰਦਰ, ਤੁਸੀਂ ਬਾਹਰ ਆ ਕੇ ਦਵਾਈ ਲਓ। ਅੱਗੋਂ ਬਹੁਤ ਅਗਰੈਸਿਵ ਹੋ ਕੇ ਆਰਗੂਮੈਂਟਸ ਕਰਨਾ, ਮਤਲਬ ਕਈ ਤਰ੍ਹਾਂ ਦੇ ਲੋਕ ਹੈ। ਬਹੁਤ ਨਾਈਸ ਵੀ ਹੈਗੇ ਆ ਜਿਹੜੇ ਕਿ ਡੋਨੇਸ਼ਨ ਵੀ ਪਾ ਕੇ ਜਾਂਦੇ ਆ ਕਿ ਵੀ ਤੁਸੀਂ ਇੰਨੀ ਸੇਵਾ ਕਰ ਰਹੇ ਹੋ, ਵੀ ਅਸੀਂ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ।
ਜੀ।
ਪਰਮਾਤਮਾ ਦੀ ਕਿਰਪਾ ਨਾਲ ਹਰ ਤਰ੍ਹਾਂ ਦੇ ਲੋਕ ਇੱਥੇ ਪਹੁੰਚ ਰਹੇ ਹੈਗੇ ਆ ਤੇ ਬਸ ਇਹੀ ਕਵਾਂਗੇ ਕਿ ਸਾਨੂੰ ਗੁਰਬਾਣੀ ਤੋਂ ਸਿੱਖਿਆ ਲੈਣੀ ਚਾਹੀਦੀ ਆ ਤੇ ਉਸ ਤੋਂ ਮੋਟੀਵੇਸ਼ਨ ਲੈ ਕੇ ਆਪਾਂ ਜਿਹੜੇ ਆਪਣੇ ਧਾਰਮਿਕ ਸਥਾਨ ਹੈਗੇ ਆ ਉੱਥੇ ਜਾਈਏ ਤੇ ਨਤਮਸਤਕ ਹੋਈਏ।
ਹੂੰ। ਜੀ ਜੀ। ਹੂੰ ਹੂੰ।
ਇਹ ਨਹੀਂ ਹੈ ਕਿ ਇਹਨੂੰ ਐਜ਼ ਅ ਮੇਲਾ ਅਸੀਂ ਸਮਝ ਕੇ ਆਈਏ।
ਜੀ। ਹੂੰ। ਸੋ ਬਾਕੀ ਹੁਣ ਵੀ ਦੇਖਿਆ ਜਾ ਸਕਦਾ ਹੈ ਬਹੁਤ ਸਾਰੇ ਨੌਜਵਾਨ ਇਸੇ ਤਰ੍ਹਾਂ ਦੇ ਆ ਰਹੇ, ਜਿਵੇਂ ਕਿ ਕਿਸੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣ ਦੇ ਲਈ ਆਏ ਹੋਣ। ਬੇਸ਼ੱਕ ਇਹ ਧਾਰਮਿਕ ਸਮਾਗਮ ਹੈਗੇ ਨੇ, ਸ਼ਹੀਦੀ ਜੋੜ ਮੇਲ ਹੈਗਾ ਆ, ਗੁਰਬਾਣੀ ਸੁਣੀ ਵੀ ਜਾਂਦੀ ਹੈ, ਸਮਝੀ ਵੀ ਜਾਂਦੀ, ਪਰ ਅਪਣਾਈ ਨਹੀਂ ਜਾਂਦੀ, ਉਸ ਦੇ ਉੱਪਰ ਚੱਲਿਆ ਨਹੀਂ ਜਾਂਦਾ।
ਬਿਲਕੁਲ ਜੀ, ਸਾਨੂੰ ਇੱਥੇ ਪ੍ਰਤੱਖ ਦਿਖ ਰਿਹਾ, ਉੱਥੇ ਨਿਹੰਗ ਸਿੰਘ ਬੈਠੇ ਆ ਸਾਡੇ ਰੂਮ ਦੇ ਬਾਹਰ, ਦਿਨ 'ਚੋਂ ਸਾਰਾ ਦਿਨ ਸੁੱਤੇ ਰਹਿੰਦੇ ਆ। ਜਦੋਂ ਅਸੀਂ ਜਾ ਕੇ ਸ਼ਾਮ ਨੂੰ 12 ਵਜੇ ਅਸੀਂ ਜਾ ਕੇ ਲੇਟਦੇ ਆ ਤੇ ਸਵੇਰੇ ਅਸੀਂ 3 ਵਜੇ ਉੱਠ ਕੇ ਤਿਆਰ ਹੋ ਕੇ 4 ਵਜੇ ਇੱਥੇ ਮੈਂ ਪਹੁੰਚਣਾ ਹੁੰਦਾ ਸੀਗਾ, ਤੇ ਉਹ ਰਾਤ ਨੂੰ 2 ਵਜੇ 3 ਵਜੇ ਉੱਠ ਜਾਂਦੇ ਆ ਤੇ ਜਿਉਂ ਲੱਗਦੇ ਆ ਗੱਲਾਂ ਮਾਰਨ, ਜਿਉਂ ਲੱਗਦੇ ਆ ਚੁਗਲੀਆਂ ਕਰਨ। ਉਹ ਮਤਲਬ ਜੀ ਇਹਨਾਂ ਨੇ ਤਾਂ ਦੁਕਾਨਾਂ ਬਣਾਈਆਂ ਹੋਈਆਂ ਇੱਥੇ, ਜਿਹੜੇ ਲੰਗਰ ਵਾਲੇ ਇਹਨਾਂ ਦੇ ਲੰਗਰ ਦਾ ਸਮਾਨ ਬਚ ਜਾਂਦਾ ਹੈ, ਇਹਨਾਂ ਨੇ ਬਾਅਦ ਚੋਂ ਵੇਚਣਾ ਹੁੰਦਾ।
ਚਲੋ ਹਰੇਕ ਦੇ ਵੱਲੋਂ ਆਪੋ ਆਪਣੀ ਸਮਝ ਦੇ ਅਕੋਰਡਿੰਗ ਜੋ ਵੀ ਹੈਗੀ ਹੈ ਗੱਲ ਰੱਖ ਦਿੱਤੀ ਜਾਂਦੀ, ਪਰ ਸਿਰਫ ਇੰਨਾ ਹੈ ਕਿ ਜੇਕਰ ਆਪਾਂ ਗੁਰੂ ਵਾਲੇ ਹਾਂ ਤਾਂ ਗੁਰੂ ਦੇ ਦੱਸੇ ਹੋਏ ਪੂਰਨਿਆਂ ਤੇ ਚੱਲਣ ਦੀ ਲੋੜ ਹੈ।
ਸਾਨੂੰ ਇਸ ਬਿਲਕੁਲ ਬਹੁਤ ਜ਼ਰੂਰੀ ਹੈ। ਜੋ ਸਾਨੂੰ ਗੁਰੂ ਮੱਤ ਦਿੰਦਾ ਨਾ, ਉਹਨੂੰ ਅਸੀਂ ਅਪਣਾਈਏ, ਆਪਣੀ ਜ਼ਿੰਦਗੀ ਵਿੱਚ ਲਿਆਈਏ, ਤਾਂ ਕਿ ਅਸੀਂ ਵੀ ਚੰਗੇ ਇਨਸਾਨ ਬਣ ਸਕੀਏ, ਦੂਜਿਆਂ ਲਈ ਭਲਾ ਕਰ ਸਕੀਏ।
ਜੀ।
ਕਿਉਂਕਿ ਸਭ ਤੋਂ ਉੱਤਮ ਸੇਵਾ ਹੈ ਸਿਮਰਨ ਦੇ ਨਾਲ ਸੇਵਾ। ਪਹਿਲਾ ਕੰਸੈਪਟ ਹੈ ਕਿ ਜੇ ਸਾਡੇ ਅੰਦਰ ਦਇਆ ਨਹੀਂ ਹੈ, ਫਿਰ ਸਾਡਾ ਸਿਮਰਨ ਕੀਤਾ ਵਿਫਲ ਹੈਗਾ।
ਹਾਂ, ਸੋ ਬਾਕੀ ਮੈਮ, ਮੈਂ ਇੱਕ ਚੀਜ਼ ਦੇਖੀ ਕਿ ਇਹ ਬੱਚੀ ਵੀ ਤੁਹਾਨੂੰ ਕਿਤੋਂ ਮਿਲੀ ਸੀ, ਜਿਸ ਦੇ ਵੱਲੋਂ ਹੁਣ ਲੋਕਾਂ ਦੀ ਸੇਵਾ ਕਰਨ ਦੇ ਵਿੱਚ ਸੰਸਥਾ ਦੇ ਨਾਲ ਮਿਲ ਕੇ ਪੂਰਾ ਸਾਥ ਦਿੱਤਾ ਜਾ ਰਿਹਾ ਹੈਗਾ।
ਬਿਲਕੁਲ ਜੀ, ਵਿਸ਼ਨੂੰ ਹੈਗੀ ਆ, ਤੁਹਾਨੂੰ ਪਤਾ ਵੀ ਨੈਸ਼ਨਲ ਲੈਵਲ ਦੀ ਐਥਲੀਟ ਹੈਗੀ ਆ, ਨੈਸ਼ਨਲ ਲੈਵਲ ਦੀ ਪਲੇਅਰ ਹੈਗੀ ਆ, ਗੋਲਡ ਮੈਡਲਿਸਟ ਹੈਗੀ ਆ, ਸਿਲਵਰ ਮੈਡਲਿਸਟ ਹੈਗੀ ਆ।
ਹੂੰ
ਹੁਣ ਇਹ ਬਹੁਤ ਜ਼ਿਆਦਾ ਧਿਆਨ ਰੱਖਦੀ ਹੈ ਸਾਰਿਆਂ ਦਾ, ਚਾਹ ਪਾਣੀ ਲੈ ਕੇ ਆਉਣਾ ਜਾਂ ਹੁਣ ਮੈਡੀਸਨ ਨੂੰ ਜਿਵੇਂ ਅਸੀਂ ਕਟਿੰਗ ਕਰਕੇ ਰਖਵਾਉਣੀ ਹੈ ਜਾਂ ਕੁਝ ਵੀ ਕਰਨਾ ਹੈਗਾ, ਇਹਨੂੰ ਫਟਾਫਟ ਕਹਿਣਾ, ਇਹਨੇ ਹਰ ਇੱਕ ਚੀਜ਼ ਇੱਥੇ ਅਵੇਲੇਬਲ ਕਰ ਦੇਣੀ ਹੈ, ਕਿਸੇ ਨੂੰ ਕੋਈ ਮੁਸ਼ਕਿਲ ਨਾ ਆਵੇ।
ਜੀ। ਹੂੰ
ਬਲੱਡ ਪ੍ਰੈਸ਼ਰ ਹੁਣ ਚੈੱਕ ਕਰ ਲੈਂਦੀ ਹੈ, ਕਈ ਵਾਰੀ ਇਹਨੂੰ ਨਹੀਂ ਪਤਾ ਲੱਗਦਾ ਕਿ ਅਪ ਐਂਡ ਡਾਊਨ, ਫਿਰ ਲਿਖ ਕੇ ਦੇ ਦੇਣਾ ਇਹਨੇ ਵੀ ਇਹਨਾਂ ਨੂੰ ਇਹ ਪ੍ਰੋਬਲਮ ਹੈ, ਤੁਸੀਂ ਇਸ ਚੀਜ਼ ਦੀ ਮੈਡੀਸਨ ਦੇ ਦਿਓ।
ਜੀ। ਜੀ। ਹੂੰ ਹੂੰ ਜੀ।
ਤੇ ਮਤਲਬ ਬਹੁਤ ਸਾਥ ਦੇ ਰਹੇ ਆ ਬੱਚੇ।
ਹੂੰ
ਇੱਕ ਬੱਚਾ ਨਹੀਂ ਹੈ, ਮੇਰੇ 5 ਬੱਚੇ ਆਏ ਹੋਏ ਆ ਇੱਥੇ, ਤੇ ਸਾਰਿਆਂ ਨੇ ਬਹੁਤ ਪਰਫੈਕਟਲੀ ਇਸ ਚੀਜ਼ ਨੂੰ ਸਾਨੂੰ ਹੈਲਪ ਕੀਤੀ ਹੈ।
ਜੀ। ਹੂੰ ਜੀ।
ਉਹਨਾਂ ਦਾ ਮੇਨ ਮੋਟਿਵ ਇਹੀ ਆ ਕਿ ਡਾਕਟਰਾਂ ਦੀ ਟੀਮ, ਪੈਰਾਮੈਡੀਕਲ ਸਟਾਫ ਦੀ ਟੀਮ ਨੂੰ ਕਿਸੇ ਚੀਜ਼ ਦੀ ਕਮੀ ਨਾ ਹੋਵੇ।
ਹੂੰ
ਜੇ ਬਾਰਿਸ਼ ਹੈ, ਉਹਨੂੰ ਉੱਪਰੋਂ ਢੱਕਣਾ ਹੈ ਜਾਂ ਕਵਰ ਕਰਨਾ ਜਾਂ ਰਾਤ ਨੂੰ ਗੱਦੇ ਵਿਛਾਣੇ ਹੈ, ਬਿਸਤਰੇ ਵਿਛਾਣੇ ਹੈ, ਕੋਈ ਖਾਣ ਲਈ ਇੱਥੇ ਹੀ, because ਸਾਡੇ ਕੋਲ ਬਾਹਰ ਜਾਣ ਦਾ ਸਮਾਂ ਨਹੀਂ ਹੁੰਦਾ, ਖਾਣਾ ਖਾਣ ਦਾ ਵੀ ਟਾਈਮ ਨਹੀਂ ਹੁੰਦਾ, ਤੇ ਉਹ ਇੱਥੇ ਹੀ ਲਿਆ ਕੇ ਦੇ ਦਿੰਦੇ ਆ ਤਾਂ ਕਿ ਤੁਸੀਂ ਪ੍ਰਸ਼ਾਦਾ ਛਕੋ, ਲੇਕਿਨ ਪੇਸ਼ੈਂਟਸ ਨੂੰ ਪ੍ਰੋਬਲਮ ਨਾ ਆਵੇ, ਤੇ ਬਹੁਤ ਹੈਲਪਫੁਲ ਹੈ।
ਹੂੰ ਹੂੰ ਜੀ ਜੀ। ਹੂੰ ਬਾਕੀ ਸੋ ਮੈਮ, ਜਿਸ ਤਰ੍ਹਾਂ ਦੇ ਨਾਲ ਇਹ ਵਿਸ਼ੇਸ਼ ਸਮਾਗਮ ਨੇ ਆਪਣੇ ਸਿੱਖ ਇਤਿਹਾਸ ਨਾਲ ਜੁੜੇ ਹੋਏ ਨੇ, ਅਜਿਹੇ ਕੁਰਬਾਨੀਆਂ ਭਰੇ ਇਤਿਹਾਸ ਤੋਂ ਜਾਣੂ ਕਰਵਾਉਣਾ ਆਉਣ ਵਾਲੀ ਜਨਰੇਸ਼ਨ ਨੂੰ ਵਾਕਈ ਮਾਪਿਆਂ ਦਾ ਫਰਜ਼ ਵੀ ਹੈਗਾ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਜਿਹੜੀ ਕਿ ਮਾਡਰਨਾਈਜੇਸ਼ਨ ਹੋ ਚੁੱਕੀ ਹੈ, ਬੱਚੇ ਆਪਣੇ ਆਪ ਦੇ ਵਿੱਚ ਹੈਗੇ ਨੇ, ਉਹਨਾਂ ਨੂੰ ਕੁਛ ਲੈਣਾ ਦੇਣਾ ਕਿ ਸਾਡਾ ਪਿਛੋਕੜ ਕੀ ਹੈ, ਕੀ ਸਾਡਾ ਇਤਿਹਾਸ ਹੈਗਾ। ਕੀ ਲੱਗਦਾ ਕਿ ਅਜਿਹੇ ਮਾਪਿਆਂ ਨੂੰ ਕਿਵੇਂ ਉਹਨਾਂ ਨੂੰ ਜਿਹੜਾ ਕੀ ਹੈ ਇਸ ਬਿਰਤੀ ਦੇ ਨਾਲ ਜੁੜਨਾ ਚਾਹੀਦਾ, ਧਾਰਮਿਕ ਆਸਥਾ ਉਹਨਾਂ ਦੇ ਵਿੱਚ ਬਣੀ ਰਹੇ, ਕੀ ਉਪਰਾਲੇ ਕਰਨ ਦੀ ਲੋੜ ਹੈ?
ਬਹੁਤ ਵਧੀਆ ਸਵਾਲ ਹੈ ਤੁਹਾਡਾ ਕਿ ਇੱਥੇ ਇਹ ਵੀ ਚੰਗਾ ਲੱਗਦਾ ਕਿ ਮਾਪੇ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਨਾਲ ਲੈ ਕੇ ਆਉਂਦੇ ਆ। ਅਸੀਂ ਵੀ ਬਚਪਨ 'ਚ ਹਰ ਸਾਲ ਇੱਥੇ ਆਉਂਦੇ ਸੀ, ਫਤਿਹਗੜ੍ਹ ਸਾਹਿਬ, ਅਨੰਦਪੁਰ ਸਾਹਿਬ, ਅੰਮ੍ਰਿਤਸਰ ਜਾਂਦੇ ਸੀਗੇ। ਬਟ ਇੱਥੇ ਆ ਕੇ ਬਹੁਤ ਕੁਝ ਸਿੱਖਣ ਨੂੰ ਵੀ ਮਿਲਦਾ। ਬਟ ਜੇ ਮਾਪੇ ਆਪ ਇੰਟਰਸਟਿਡ ਹੋਣ, ਸਮਾਗਮ ਹੋ ਰਹੇ ਜਗ੍ਹਾ ਜਗ੍ਹਾ, ਜੇ ਉੱਥੇ ਬਾਣੀ ਦਾ ਪ੍ਰਵਾਹ ਚੱਲ ਰਿਹਾ, ਜੇ ਅਸੀਂ ਉੱਥੇ ਬੈਠੀਏ, ਬੱਚਿਆਂ ਨੂੰ ਜਾ ਕੇ ਸਮਝਾਈਏ ਵੀ ਕੀ ਕੀ ਇਤਿਹਾਸ ਹੈ ਸਾਡਾ, ਸਾਨੂੰ ਉਸ ਤੋਂ ਕੀ ਸਿੱਖਿਆ ਮਿਲਦੀ ਆ, ਤਾਂ ਬੱਚਿਆਂ 'ਚ ਬਹੁਤ ਚੇਂਜਿਸ ਆਉਂਦੀਆਂ ਹੈ। ਤੇ ਇਹ ਬਹੁਤ ਵਧੀਆ ਉਪਰਾਲਾ ਹੈਗਾ। ਲੇਕਿਨ ਉਹ ਫਿਰ ਤੋਂ ਉਹੀ ਗੱਲ ਕਿ ਆਪਾਂ ਉਸ ਚੀਜ਼ ਨੂੰ ਪੋਜ਼ੀਟਿਵਲੀ ਲਈਏ ਤਾਂ ਫਿਰ ਤਾਂ ਚੇਂਜਿਸ ਦਾ ਸੁਭਾਵਿਕ ਹੀ ਹੈ ਕਿ ਸਾਡਾ ਦੇਸ਼ ਬਹੁਤ ਮਹਾਨ ਬਣ ਹੀ ਜਾਣਾ।
ਬਾਕੀ ਜੇਕਰ ਆਪਾਂ ਛੋਟੇ ਸਾਹਿਬਜ਼ਾਦਿਆਂ ਦਾ ਜ਼ਿਕਰ ਕਰੀਏ ਤਾਂ 7 ਤੇ 9 ਸਾਲ ਦੀ ਉਮਰ ਕੋਈ ਜ਼ਿਆਦਾ ਨਹੀਂ ਹੈ, ਬਹੁਤ ਵੱਡੀ ਕੁਰਬਾਨੀ ਕੀਤੀ।
ਬਹੁਤ ਵੱਡੀ ਕੁਰਬਾਨੀ ਹੈ ਮਾਤਾ ਗੁਜਰ ਕੌਰ ਜੀ ਦਾ, ਗੁਰੂ ਗੋਬਿੰਦ ਸਿੰਘ ਜੀ ਦਾ। ਬਹੁਤ ਵੱਡਾ ਕਿ ਇੱਕ ਪਰਿਵਾਰ ਨੂੰ ਸਮਰਪਿਤ ਕਰ ਦੇਣਾ ਦੇਸ਼ ਕੌਮ ਲਈ, ਤੇ ਸਾਨੂੰ ਉਹਨਾਂ ਤੋਂ ਬਹੁਤ ਵੱਡੀ ਸਿੱਖਿਆ ਮਿਲਦੀ ਹੈ। ਜਦੋਂ ਕਿ ਅਸੀਂ ਸਰਦਾਰ ਸਾਹਿਬ ਅਸੀਂ ਕਿਤੇ ਇਕੱਠੇ ਕਿਤੇ ਕੋਈ ਕੰਮ ਲਈ ਜਾਣਾ ਪੈਂਦਾ, ਬਹੁਤ ਕੰਮ ਘੱਟ ਟਾਈਮ ਮਿਲਦਾ ਸਾਨੂੰ, ਲੇਕਿਨ ਕਦੇ ਅਸੀਂ ਜਾਣਾ ਤਾਂ ਸਰਦਾਰ ਸਾਹਿਬ ਨੇ ਉਹ ਵਾਰਾਂ ਲਗਾ ਦੇਣੀਆਂ ਸਾਹਿਬਜ਼ਾਦਿਆਂ ਦੀਆਂ ਤੇ ਕਹਿਣਾ ਕਿ ਤੁਸੀਂ ਇਸ ਤੋਂ ਕੁਝ ਸਿੱਖ ਰਹੇ ਹੋ, ਤੇ ਫਿਰ ਕਹਿਣਾ ਵੀ ਬਹੁਤ ਔਖਾ ਹੈ ਵੀ ਜੇ ਤੁਹਾਡਾ ਇਕੱਲਾ ਬੱਚਾ ਹੈਗਾ, ਉਹਨੂੰ ਕੁਝ ਹੋ ਜਾਵੇ, ਤੁਸੀਂ ਕਿੱਦਾਂ ਮਹਿਸੂਸ ਕਰੋਗੇ? ਕਹਿਣਾ ਨਹੀਂ, ਤੁਸੀਂ ਦੇਖੋ ਗੁਰੂ ਸਾਹਿਬ ਨੇ ਕਿੱਦਾਂ ਆਪਣਾ ਬੱਚੇ ਕੌਮ ਦੇ ਨਾਲ ਲਗਾ ਦਿੱਤੇ, ਇਸ ਕਰਕੇ ਤੁਸੀਂ ਤਿਆਰ ਹੋਵੋ ਵੀ ਜੋ ਆਇਆ ਸੋ ਚਲਸੀ ਸਭ ਕੋਈ ਆਈ ਵਾਰੀ ਹੈ, ਜਿਸ ਕੇ ਜੀ ਪੁਰਾਣਾ ਕਿਉ ਸਾਹਿਬ ਮਨੋ ਵਿਸਾਰੇ ਹੈ ਨਾ। ਤੇ ਆਪਣੇ ਆਪ ਨੂੰ ਤਿਆਰ ਕਰੋ ਤਾਂ ਕਿ ਜੇ ਕਦੇ ਵੀ ਕੁਛ ਇਦਾਂ ਦਾ ਹਾਦਸਾ ਹੁੰਦਾ, ਤੁਹਾਨੂੰ ਮਤਲਬ ਦਿਲ ਤੇ ਨਾ ਲਓ ਤੁਸੀਂ, ਸਗੋਂ ਜਿੱਦਾਂ ਤੁਸੀਂ ਸੇਵਾ ਲਈ ਇਹ ਕੰਸੈਪਟ ਵਿੱਢਿਆ ਹੈਗਾ, ਉਹ ਨਿਰੰਤਰ ਉਦਾਂ ਹੀ ਚੱਲਦਾ ਰਵੇ। ਮਤਲਬ ਬਹੁਤ ਸਿੱਖਿਆ ਮਿਲਦੀ ਹੈ ਗੁਰੂ ਸਾਹਿਬ ਤੋਂ, ਤੇ ਇਹ ਜ਼ਰੂਰੀ ਵੀ ਆ ਕਿ ਅਸੀਂ ਉਹਨਾਂ ਚੀਜ਼ਾਂ ਨੂੰ ਹੰਢਾਈਏ, ਆਪਣੇ ਅੰਦਰ ਦਿਲ ਤੋਂ ਹੰਢਾਈਏ, ਤਾਂ ਕਿ ਅਸੀਂ ਤਿਆਰ ਹੋ ਸਕੀਏ ਜੇ ਕੋਈ ਇਦਾਂ ਦੀ।
ਕਿੰਨਾ ਵੱਡਾ ਜਿਗਰਾ ਹੋਣਾ ਉਸ ਮਾਂ ਦਾ ਜਿਹਨੇ ਆਪਣੇ ਚਾਰ ਲਾਲ ਕੁਰਬਾਨ ਕਰਤੇ, ਪੋਤੇ ਨਿਸ਼ਾਵਰ ਕਰਤੇ, ਆਪਣਾ ਸਿਰ ਦਾ ਤਾਜ ਸਾਈਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਤੋੜਿਆ ਚਾਂਦਨੀ ਚੌਂਕ ਦੇ ਵਿੱਚ, ਤੇ ਫਿਰ ਗੁਰੂ ਸਾਹਿਬ ਨੇ ਖੁਦ ਵੀ ਆਪਣਾ ਜਿਹੜੇ ਕੀ ਹੈ ਬਲੀਦਾਨ ਦਿੱਤਾ। ਪਰ ਅੱਜ ਦੇ ਸਮੇਂ ਦੇ ਵਿੱਚ ਦੇਖਿਆ ਜਾਵੇ ਤਾਂ ਬੱਚੇ ਨੂੰ ਜੇਕਰ ਕੁਝ ਹੋ ਜਾਵੇ ਨਾ, ਮਾਂ ਦੀ ਜਾਨ ਨਿਕਲ ਜਾਂਦੀ ਹੈ। ਉਹ ਮਾਂ ਦਾ ਕਿੰਨੀ ਭਾਗਾਂ ਵਾਲੀ ਹੋਣੀ ਹੈ, ਕਿੰਨਾ ਵੱਡਾ ਜਿਗਰਾ ਹੋਣਾ, ਕਿੰਨੀ ਅਡੋਲ ਹੋਣੀ ਹੈ।
ਉਹ ਤਾਂ ਅਸੀਂ ਹਜੇ ਵੀ ਉੱਥੇ ਜਾ ਕੇ ਮਹਿਸੂਸ ਨਹੀਂ ਕਰ ਸਕਦੇ ਕਿ ਬਾਣੀ ਨੇ ਉਹਨਾਂ ਨੂੰ ਇੰਨਾ ਅੰਦਰੋਂ ਪਵਿੱਤਰ ਬਣਾਇਆ ਸੀ, ਇੰਨਾ ਕਿ ਬੰਦੇ ਨੂੰ ਦੇਖ ਕੇ ਹੀ ਸਾਡੀ ਵੀ ਰੂਹ ਕੰਬ ਜਾਂਦੀ ਵੀ ਇਹ ਕਿਸ ਤਰ੍ਹਾਂ ਹੋ ਗਿਆ, ਬੱਚਿਆਂ ਨੂੰ ਉਸ ਲੈਵਲ ਤੇ ਤਿਆਰ ਕਰਨਾ। ਕੱਲ ਅਸੀਂ ਇੱਥੇ ਦੇਖ ਰਹੇ ਸੀ ਜਦੋਂ ਬੱਚਾ ਉਤੋਂ ਛੱਤ ਤੋਂ ਗਿਰ ਗਿਆ, ਬਹੁਤ ਛੋਟਾ ਜਿਹਾ ਮੁੰਡਾ, ਬਹੁਤ ਛੋਟਾ ਜਿਹਾ ਬੱਚਾ, ਤੇ ਮਾਂ ਦੀ ਹਾਲਤ ਇੰਨੀ ਖਰਾਬ, ਮਤਲਬ CPR ਦੇ ਚੁੱਕੇ ਆ, ਠੀਕ ਹੈ, ਉਹਨੂੰ ਸਾਹ ਆ ਗਏ, ਚੱਲਣ ਮਤਲਬ ਉਹਦੇ ਸਾਹ ਚੱਲ ਰਹੇ ਸੀ, ਲੇਕਿਨ ਉਹ ਆਪ ਆਪ ਦੇ ਰਹੀ ਹੈ ਉਹਨੂੰ ਸਾਹ। ਅਸੀਂ ਕਿਹਾ ਨਹੀਂ ਤੇ ਹੁਣ ਨਹੀਂ ਦੇਣਾ, ਹੁਣ ਇਹਨੂੰ ਹਸਪੀਟਲ ਲੈ ਕੇ ਜਾਣਾ, ਸਟੇਬਲ ਹੈ ਬੱਚਾ, ਤੇ ਵੀ ਹੋ ਸਕਦਾ ਵੀ ਇੱਥੇ ਜੇ ਨਿੱਕੂ ਦੀ ਪ੍ਰੋਵੀਜ਼ਨ ਨਾ ਹੋਵੇ ਤਾਂ ਉਹਨਾਂ ਨੂੰ PGI shift ਕਰਨਾ ਪਏ। ਉਹੀ ਗੱਲ ਹੈ, ਕਾਫੀ ਦੇਰ ਉੱਥੇ ਹਸਪੀਟਲ 'ਚ ਰੱਖਿਆ ਬੱਚੇ ਨੂੰ, ਫਸਟ ਏਡ ਦਵਾ ਕੇ ਫਿਰ ਉਹਨਾਂ ਨੇ ਰੈਫਰ ਕਰ ਦਿੱਤਾ। ਉਦੋਂ ਦੇਖਣ ਵਾਲੀ ਸੀ ਹਾਲਤ, ਤੇ ਉਹ ਮਾਂ ਦੇਖੀਏ ਜਿਨ੍ਹਾਂ ਨੇ ਕਿ ਆਪਣੀ ਸਾਰਾ ਪਰਿਵਾਰ ਹੀ ਸ਼ਹਾਦਤ ਦਿੱਤੀ ਸਾਰੇ ਪਰਿਵਾਰ ਦੀ।
ਬਾਕੀ ਜਦੋਂ ਅਸੀਂ ਵੀ ਕਵਰੇਜ ਕਰ ਰਹੇ ਸੀ ਨਾ, ਇਤਿਹਾਸ ਤੋਂ ਜਾਣੂ ਕਰਵਾ ਰਹੇ ਸੀ, ਤਾਂ ਇਤਿਹਾਸ ਲਿਖਿਆ ਹੋਇਆ ਜਦੋਂ ਪੜ੍ਹ ਰਿਹਾ ਸੀ ਨਾ, ਮੇਰੇ ਵੀ ਮਨ ਦੇ ਵਿੱਚ ਮਨ ਭਰ ਆਇਆ। ਗੁਰੂ ਮਾਤਾ ਦੇ ਮੂੰਹੋਂ ਕੀ ਨਿਕਲਿਆ ਜਦੋਂ ਛੋਟੇ ਸਾਹਿਬਜ਼ਾਦੇ ਸ਼ਹਾਦਤ ਹੁੰਦੀ ਹੈ? ਤੇਰਾ ਕੀਆ ਮੀਠਾ ਲਾਗੇ। ਉਸ ਪਰਮਾਤਮਾ ਦੇ ਭਾਣੇ ਦੇ ਵਿੱਚ ਰਹਿ ਕੇ ਆਪਣਾ ਜੀਵਨ ਬਤੀਤ ਕਰਨਾ ਇਹ ਸੌਖੀ ਗੱਲ ਨਹੀਂ ਹੈ। ਆਪਣਾ ਆਪ ਨਿਸ਼ਾਵਰ ਕਰਨਾ ਪੈਂਦਾ, ਆਪਣੇ ਆਪ ਨੂੰ ਸਮਰਪਿਤ ਕਰਨਾ ਪੈਂਦਾ।
ਇਹਦੇ ਵਾਸਤੇ ਤੁਹਾਨੂੰ ਬਾਣੀ ਨੂੰ ਬਾਰ-ਬਾਰ ਵਿਚਾਰਨਾ ਪੈਂਦਾ, ਉਸ ਪਰਮਾਤਮਾ ਦਾ ਸਿਮਰਨ ਕਰਨਾ ਪੈਂਦਾ, ਉਹਨਾਂ ਦੇ ਗੁਣ ਧਾਰਨੇ ਪੈਂਦੇ ਆ, ਮੋਹ ਮਾਇਆ ਤੋਂ ਸਾਨੂੰ ਨਿਰਲੇਪ ਹੋਣਾ ਪੈਂਦਾ, ਲੋਭ ਲਾਲਚ ਤੋਂ ਦੂਰ ਜਾਣਾ ਪੈਂਦਾ, ਫਿਰ ਹੀ ਅਸੀਂ ਉਸ ਚੀਜ਼ ਦਾ ਅਹਿਸਾਸ ਕਰ ਸਕਦੇ ਹਾਂ।
ਜੀ ਜੀ
ਤੇ ਬਾਣੀ ਸਾਨੂੰ ਮਤਲਬ ਸਾਡਾ ਲਾਈਫ ਸਟਾਈਲ ਕਿੱਦਾਂ ਦਾ ਹੋਣਾ ਚਾਹੀਦਾ ਸਾਨੂੰ ਸਮਝਾਉਂਦੀ ਹੈ, ਸਿਖਾਉਂਦੀ ਹੈ, ਤੇ ਤਾਂਹੀਓ ਅਸੀਂ ਆਪਣੇ ਗੁਰੂ ਸਾਹਿਬਾਨਾਂ ਦੀ ਸਿੱਖਿਆ ਨੂੰ ਧਾਰਨ ਕਰ ਸਕਦੇ ਹਾਂ।
ਹੂੰ ਹੂੰ ਹੂੰ
ਕਿਉਂਕਿ ਕਈ ਕਹਿ ਦਿੰਦੇ ਆ ਉਹ ਤਾਂ ਗੁਰੂ ਸਾਹਿਬ ਸੀ।
ਜੀ
ਗੁਰੂ ਸਾਹਿਬ ਨੇ ਪ੍ਰੈਕਟੀਕਲ ਮਨੁੱਖੀ ਜਾਮਾ ਧਾਰ ਕੇ ਸਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਕਿ ਮੈਂ ਵੀ ਇਨਸਾਨੀ ਰੂਪ ਚ ਆਇਆ ਤੇ ਐਦਾਂ ਕੀਤਾ ਤੇ ਤੁਸੀਂ ਕਿਉਂ ਨਹੀਂ ਕਰ ਸਕਦੇ?
ਜੀ
ਤੇ ਸਾਨੂੰ ਉਸ ਤਰ੍ਹਾਂ ਹੀ ਸਿੱਖਿਆ ਲੈਣ ਦੀ ਲੋੜ ਹੈ, ਤੇ ਬਾਣੀ ਤੋਂ ਵੀ ਸਿੱਖਿਆ ਲੈਣ ਦੀ ਤੇ ਗੁਰੂ ਸਾਹਿਬਾਨਾਂ ਦੀਆਂ ਸਾਖੀਆਂ ਤੋਂ ਵੀ ਸਿੱਖਿਆ ਲੈਣ ਦੀ ਲੋੜ।
ਜੀ ਜੀ ਹੂੰ ਸੋ ਹੁਣ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਕਿ ਹਲੇ ਜਾਣਾ ਬਾਅਦ ਚੋਂ?
ਨਹੀਂ ਜੀ, ਦਰਸ਼ਨ ਆਉਂਦੇ ਹੀ ਪਹਿਲਾਂ ਦਰਸ਼ਨ ਕੀਤੇ, ਤੇ ਹੁਣ ਤਾਂ ਸੰਗਤ ਦੇ ਹੀ ਗੁਰੂ ਸਾਹਿਬ ਦੇ ਦਰਸ਼ਨ ਸੰਗਤ ਚੋਂ ਹੀ ਕਰੀਦੇ ਆ।
ਹੂੰ ਸੋ ਸੰਗਤ ਦੇ ਵਿੱਚ ਹੀ ਮਹਾਰਾਜ ਦੇ ਦਰਸ਼ਨ ਹੋ ਰਹੇ ਨੇ।
ਹਾਂਜੀ, ਇੱਥੇ ਗੁਰਦੁਆਰਾ ਸਾਹਿਬ ਹੈਗੇ, ਇੱਥੇ ਜਾਈਦਾ, ਬਟ ਆਂਦੇ ਹੀ ਪਹਿਲਾਂ because ਬਹੁਤ ਰਸ਼ ਸੀ, ਅਸੀਂ ਪਹਿਲਾਂ ਹੀ ਆ ਕੇ ਨਤਮਸਤਕ ਹੋ ਲਏ ਤਾਂ ਕਿ ਵੀ ਬਾਅਦ ਵਿੱਚ ਫਿਰ ਸੰਗਤ ਨੂੰ ਛੱਡ ਕੇ ਜਾਣਾ ਸਾਡੇ ਲਈ ਬੜਾ ਮੁਸ਼ਕਿਲ ਹੋ ਰਿਹਾ।
ਹਾਂ ਹੂੰ ਹੂੰ ਚਲੋ, ਬਹੁਤ ਬਹੁਤ ਤੁਹਾਡਾ ਧੰਨਵਾਦ ਜੋ ਤੁਸੀਂ ਇਸ ਤਰ੍ਹਾਂ ਨਾਲ ਗੁਰੂ ਰੂਪ ਸੰਗਤ ਦੀ ਸੇਵਾ ਕਰਨ ਦੇ ਵਿੱਚ ਆਪਣਾ ਜਿਹੜਾ ਕੀ ਹੈ ਯੋਗਦਾਨ ਪਾ ਰਹੇ ਹੋ। ਸੋ ਬਾਕੀ ਗੁਰੂ ਮਹਾਰਾਜ ਜੀ ਦੀ ਅਜੁੱਤੀ ਸ਼ਹਾਦਤ, ਸਾਹਿਬਜ਼ਾਦਿਆਂ ਦੀ ਲਾਸਾਨੀ ਕੁਰਬਾਨੀ ਅਤੇ ਗੁਰੂ ਮਾਤਾ ਦੇ ਵੱਲੋਂ ਦਿੱਤੀ ਗਈ ਕੌਮ ਦੀ ਖਾਤਰ ਸ਼ਹਾਦਤ ਨੂੰ ਸਾਡਾ ਵੀ ਕੋਟੀ ਕੋਟੀ ਪ੍ਰਣਾਮ। ਤੁਸੀਂ ਵੀ ਕਮੈਂਟਸ ਦੇ ਵਿੱਚ ਸਤਨਾਮ ਸ਼੍ਰੀ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਓ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।